ਜਲੰਧਰ ਦੇ ਦਿਲਬਾਗ ਨਗਰ 'ਚ ਜਿਹੜੀ ਤੁਹਾਡੇ ਜਿਹੜੀ ਤੁਹਾਨੂੰ ਖਬਰ ਜਿਹੜੀ ਪ੍ਰਕਾਸ਼ਿਤ ਕੀਤੀ ਗਈ ਸੀ, ਦੂਜਾ ਪੱਖ ਜਿਹੜਾ ਸਾਹਮਣੇ ਆਇਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਭਾਈ ਸਾਹਿਬ ਜੀ, ਮੇਰਾ ਨਾਮ ਕੁਲਦੀਪ ਸਿੰਘ ਹੈ।
ਜੀ।
ਹਾਂਜੀ, ਮੈਂ ਇੱਕ ਕੁੜੀ ਦਾ ਅਹ, ਫੁੱਫੜ ਲੱਗਦਾ ਵਾਂ। ਹਾਂਜੀ, ਮੇਰੇ ਸਾਲੇ ਦੀ ਕੁੜੀ ਹੈ, ਵੱਡੇ ਸਾਲੇ ਦੀ। ਹਾਂਜੀ।
ਜੀ ਜੀ।
ਇਸ ਬੱਚਿਆਂ ਦਾ, ਦੋਵਾਂ ਦਾ, ਕੁੜੀ ਮੁੰਡੇ ਦਾ, ਮਾਂ ਛੋਟੀ ਪੂਰੀ ਹੋ ਗਈ ਤੇ ਉਹ ਸੱਸ ਮੇਰੀ ਵਿਚਾਰੀ, ਸਹੁਰਾ ਪਹਿਲੇ ਪੂਰਾ ਹੋ ਗਿਆ ਸੀ, ਬਾਅਦ ਚ ਸੱਸ ਪੂਰੀ ਹੋਈ, ਬਿਮਾਰ ਹੋਈ ਤੇ ਉਦੋਂ ਮੈਂ ਆ ਗਿਆ ਜਦੋਂ ਬਿਮਾਰ ਹੋਈ ਸੀ।
ਹੂੰ। ਜੀ।
ਆ ਕੇ ਤੇ ਮੇਰੇ ਵੱਲ ਦੇਖ ਕੇ ਇਹ ਬੱਚਿਆਂ ਦਾ ਕੌਣ ਜ਼ਿੰਮੇਵਾਰ ਹੈ?
ਜੀ।
ਮੈਂ ਉਹਨਾਂ ਨੂੰ ਕਿਹਾ, ਵਿਆਹ ਹੋ ਗਿਆ, ਵਿਆਹ ਆਪਣੇ ਕਰਕੇ ਆਪਣੇ ਘਰ ਚਲੀ ਗਈ ਕੁੜੀ, ਹੈ ਨਾ? ਮੁੰਡਾ ਸਾਡਾ ਅਜੇ ਤੱਕ ਇੱਥੇ ਹੀ ਹੈ।
ਹੂੰ।
ਗੱਲਾਂ ਚੱਲਦੀਆਂ ਆਈਆਂ, ਥੋੜ੍ਹੇ ਦਿਨਾਂ ਤੋਂ ਬਾਅਦ ਇਹਨਾਂ ਦਾ ਅਹ, ਅਹ, ਵਿਆਹ ਕਰ ਦਿੱਤਾ। ਬਾਅਦ 'ਚ ਇਹਨਾਂ ਦੀ ਲੜਾਈ ਸ਼ੁਰੂ ਹੋ ਗਈ। ਕਦੀ ਕਿਸੇ ਦੀਆਂ ਗਲਤੀਆਂ ਕੱਢਤੀਆਂ, ਕਦੀ ਕਿਸੇ ਦੀਆਂ ਗਲਤੀਆਂ ਕੱਢਤੀਆਂ। ਇਹਨਾਂ ਨੇ ਕਿਹਾ ਵੀ ਇਹ ਲਵਲੀ ਇੱਦਾਂ ਕਰਦੀ। ਚਲੋ ਆਪਾਂ ਮੰਨਦੇ ਹਾਂ, ਆਪਾਂ ਇੱਕ ਪਾਸੇ ਦੀ ਗਲਤੀ ਗੱਲ ਨਹੀਂ, ਗੱਲ ਦੋਨੇ ਪਾਸੇ ਦੀ ਹੈ, ਕਿਉਂਕਿ ਅਸੀਂ ਆਪਣੀ ਕੁੜੀ ਨੂੰ ਕਿਹਾ ਕਿ ਬੇਟਾ, ਤੈਨੂੰ ਵਿਆਹ ਤੀ, ਤੂੰ ਉਸ ਘਰ ਦੇ ਦੇ ਹਿਸਾਬ ਨਾਲ ਚੱਲਣਾ ਹੈ, ਸਾਡਾ ਵਿੱਚ ਕੋਈ ਰੋਲ ਨਹੀਂ ਹੈ।
ਹੂੰ।
ਸਾਡਾ ਇਹੀ ਰੋਲ ਹੈ, ਤੈਨੂੰ ਔਖੀ ਸੌਖੀ ਵੇਲੇ, ਤੈਨੂੰ ਦੁੱਖ ਤਕਲੀਫ ਵੇਲੇ ਅਸੀਂ ਖੜੇ ਹਾਂ। ਉਹ ਵੀ ਕੁੱਟ ਮਾਰਦੇ
ਨਹੀਂ, ਜਿਹੜੇ ਕੁੱਟ ਮਾਰਦੇ ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ, ਕਹਿੰਦੇ ਕਿ ਮੇਰੇ ਸਹੁਰੇ ਨੇ ਆ ਕੇ ਮੈਨੂੰ ਕੁੱਟਿਆ, ਜਾਂ ਉਹ ਕੀ ਗੱਲ ਆ?
ਉਹ ਦੇਖੋ ਜੀ, ਹੁਣ ਮੂੰਹ 'ਚ ਜੋ ਮਰਜ਼ੀ ਕਹੀ ਜਾਵੇ ਤੇ ਪਰਮਾਤਮਾ ਜਾਣਦਾ। ਹਾਂਜੀ।
ਹੂੰ।
ਸਹੁਰੇ ਨੇ ਕੁੱਟਿਆ ਜਾਂ ਅਸੀਂ ਤਾਂ ਮੈਨੂੰ ਇਹਨੇ ਆ ਉੱਥੇ ਫੋਨ ਤੇ ਜਿਹੜੀਆਂ ਗੰਦੀਆਂ ਗਾਲਾਂ ਕੱਢੀਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਅੱਛਾ, ਤੁਹਾਨੂੰ ਗਾਲਾਂ ਵੀ ਕੱਢੀਆਂ ਉਹਨਾਂ ਨੇ?
ਮੈਨੂੰ ਵੀ ਗਾਲਾਂ ਕੱਢੀਆਂ, ਮੇਰੇ ਕੋਲ ਰਿਕਾਰਡਿੰਗ ਪਈ ਹੈ ਇਹਦੀ। ਅਸੀਂ ਫਿਰ ਵੀ ਮੈਂ ਚੁੱਪ ਕੀਤਾ ਰਿਹਾ ਕਿ ਮੇਰੀ ਇਹ ਧੀ ਹੈ, ਚਲੋ ਧੀ ਦਾ ਦਰਜਾ ਦਿੱਤਾ ਇਹਨੂੰ ਆਪਾਂ, ਸਾਡਾ ਬੋਲਣਾ ਬਣਦਾ ਨਹੀਂ, ਇੱਦਾਂ ਨਹੀਂ ਚੰਗਾ ਲੱਗਦਾ, ਹੈ ਨਾ?
ਹੂੰ।
ਅਸੀਂ ਇਹਨਾਂ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਸਾਡਾ। ਇਹ ਕਹਿੰਦੇ ਵੀ ਸਾਡੀ ਕੁੜੀ ਸੁਖੀ ਰਹੇ, ਆਪਣੇ ਘਰ ਰਵੇ, ਜਿੱਦਾਂ ਵੀ ਆਪਣਾ ਵਧੀਆ ਤਰੀਕੇ ਨਾਲ ਰਹਿਣ।
ਜੀ।
ਹੁਣ ਕੱਲ੍ਹ ਮੇਰੇ ਸੱਸ ਸਹੁਰੇ ਦਾ ਅਖੰਡ ਪਾਠ ਸਾਹਿਬ ਇਹਨਾਂ ਨੇ ਧਰਾਇਆ ਸੀ, ਸਾਲ ਦੇ ਸਾਲ ਕਰਦੇ ਹੈ ਨਾ। ਅਸੀਂ ਤਾਂ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹਾਂ, ਅਸੀਂ ਸਾਡੇ ਆਪਣੇ ਕੰਮ ਨਹੀਂ ਮੁੱਕਦੇ। ਹਾਂਜੀ।
ਹੂੰ।
ਉਸ ਤੋਂ ਬਾਅਦ ਕੀ ਹੋਇਆ ਵੀ ਅਹ, ਸਾਰੇ ਅੱਜ ਪੁੱਛਣ ਡੇ ਨੇ ਵੀ ਲਵਲੀ ਨਹੀਂ ਆਈ, ਵੀ ਸਾਰੇ ਰਿਸ਼ਤੇਦਾਰ ਬੈਠੇ ਨੇ, ਪਿੰਡਾਂ ਤੋਂ ਵੀ ਆਏ ਨੇ, ਅਹ, ਨਾਲ ਆਂਢੀ ਗੁਆਂਢੀ ਵੀ, ਵੀ ਲਵਲੀ ਨਹੀਂ ਆਈ, ਕੁੜੀ ਨਹੀਂ ਆਈ, ਹੈ ਨਾ?
ਜੀ।
ਇਹ ਗਈ ਸੀ ਮਾਤਾ ਦੇ, ਇਹ ਮਾਤਾ ਨੂੰ ਮੰਨਦੇ ਨੇ ਇੱਧਰ ਅਹ, ਪਹਾੜਾਂ ਵਿੱਚ ਕੋਈ ਮਾਤਾ ਹੈ, ਉੱਧਰ ਗਏ ਸੀ ਜੀ ਦੋਨੇ ਜੀ।
ਹੂੰ।
ਇਹ ਜਾ ਕੇ ਗਏ ਨੇ, ਆਏ ਨੇ, ਆ ਕੇ ਇਹਨਾਂ ਨੇ ਕੁਛ, ਇਹ ਲਵਲੀ ਨੇ ਕਿਹਾ ਵੀ ਮੇਰੇ ਉਹ ਅਹ, ਘਰ ਪ੍ਰੋਗਰਾਮ ਹੈ, ਮੈਂ ਥੋੜ੍ਹੇ ਟਾਈਮ ਵਾਸਤੇ ਜਾਣਾ ਹੈ।
ਹੂੰ।
ਨੋਰਮਲ ਆਪਾਂ ਕਹਿ ਹੀ ਦਈਦਾ ਵੀ ਭਾਈ ਮੈਂ ਅਹ, ਸਾਡੇ ਉਹ ਅਖੰਡ ਪਾਠ ਦਾ ਅਹ, ਅਸੀਂ ਅਹ, ਅਹ, ਕਰਾਇਆ ਪ੍ਰੋਗਰਾਮ, ਇਹਦਾ ਭੋਗ ਪੈਣਾ ਤੇ ਮੈਂ ਜਾਣਾ ਥੋੜ੍ਹਾ ਜਿਹਾ।
ਹੂੰ।
ਹਾਂਜੀ। ਉਹਦੇ ਤੋਂ ਹੀ ਇਹਨਾਂ ਨੇ ਰਾਤ ਨੂੰ ਆ ਕੇ, ਸ਼ਰਾਬ ਤੇ ਪੀਂਦਾ ਰੋਜ਼ ਰੋਜ਼ ਪੀਂਦਾ ਜਾਂ ਮੈਨੂੰ ਨਹੀਂ ਪਤਾ ਵੀ, ਆਪਾਂ ਜਿਹੜੀ ਗੱਲ ਸੁਣੀ ਪੀਂਦਾ ਹੈਗਾ ਹੈ, ਲੇਕਿਨ ਇਹ ਨਹੀਂ ਪਤਾ ਕਿ ਰੋਜ਼ ਪੀਂਦਾ ਜਾਂ ਕਿੱਥੋਂ ਪੀਂਦਾ, ਇਹਦੇ ਬਾਰੇ ਮੈਨੂੰ ਨਹੀਂ ਪਤਾ।
ਹੂੰ।
ਹਾਂਜੀ। ਉਹਨੇ ਚੱਕ ਕੇ ਤੇ ਸਿਰ 'ਚ ਬੋਤਲ ਮਾਰੀ, ਉਹ ਨਿਸ਼ਾਨ ਵੀ ਹੈਗਾ, ਤੇਲ ਵਾਲੀ ਮਾਰੀ ਜਾਂ ਜਿਹੜੀ ਵੀ, ਪਰ ਉਹ ਨਿਸ਼ਾਨ ਪਿਆ।
ਅੱਜ ਮਾਰੀ ਬੋਤਲ?
ਆਹ ਰਾਤ ਦੀ ਗੱਲ ਹੈ ਦੇਖੋ, ਕੱਲ ਰਾਤ ਦੀ ਗੱਲ
ਅੱਛਾ, ਕੱਲ ਰਾਤ ਦੀ ਗੱਲ ਆ।
ਮੈਂ ਜਿਹੜੀ ਬੋਤਲ ਮਾਰੀ, ਉਹ ਸ਼ਰਾਬ ਪੀ ਕੇ ਮਾਰੀ ਗਈ ਹੈ,
ਹੈ। ਉਹ ਇਹ ਕਹਿੰਦੇ ਸ਼ਰਾਬ ਪੀ ਕੇ
ਨਹੀਂ,
ਕੁੜੀ ਕਹਿ ਰਹੀ।
ਮਾਰਦੀ ਇਹਨਾਂ ਦੇ।
ਇਹਨਾਂ ਦਾ ਪਹਿਲਾਂ ਵੀ ਕੋਈ ਡਿਸਪਿਊਟ ਹੋਇਆ ਸੀਗਾ ਪਹਿਲਾਂ, ਸ਼ਾਇਦ ਰਾਜੀਨਾਮਾ ਵੀ ਹੋਇਆ।
ਇਹਨਾਂ ਦੇ ਪਹਿਲੇ ਵੀ ਬੜੇ, ਪਹਿਲੇ ਵੀ ਰਾਜੀਨਾਮਾ। ਅਸੀਂ ਕਹਿੰਦੇ ਆ ਵੀ ਭਾਈ ਤੁਸੀਂ ਆਪਣੇ ਘਰ ਵਧੀਆ ਤਰੀਕੇ ਨਾਲ ਵਸੋ, ਕੋਈ ਗੱਲ ਨਹੀਂ। ਕੁੜੀ ਵੱਲੋਂ ਸਾਡੇ ਕੋਲ ਗੱਲ ਹੈ ਤੇ ਸਾਨੂੰ ਦੱਸੋ, ਅਸੀਂ ਸਾਂਝੀ ਗੱਲ ਹੈ ਕਿ ਭਾਈ ਜੇ ਕੁੜੀ ਦੀ ਗਲਤੀ ਹੈ, ਮੈਂ ਮੂੰਹ ਦੇ ਉੱਤੇ ਉਹਨੂੰ ਕਵਾਂਗਾ।
ਹੂੰ।
ਬੇਸ਼ੱਕ ਇੱਥੇ ਇਹ ਵੀ ਆਪਣੇ ਰਿਸ਼ਤੇਦਾਰ ਵੀ ਇਕੱਠੇ ਕਰ ਲੈਣ, ਕਹਿ ਲੈਣ ਭਾਈ ਕਿ ਅਸੀਂ ਉੱਥੇ ਕੁੜੀ ਵਸਾਣੀ ਹੈ, ਅਸੀਂ ਉੱਥੇ ਕੁੜੀ ਰਹਿਣੀ ਹੈ, ਦੋਵਾਂ ਜੀਆਂ ਨੂੰ ਖਰਾਬ ਨਹੀਂ ਕਰਨਾ, ਇਹਨਾਂ ਨੂੰ ਜਾਣੀ ਕਿ ਆਪਣੀ ਕਮਾਈ ਅ, ਆਪਣਾ ਕੰਮ ਕਰਨ।
ਜੀ
ਫਿਰ ਇਹ ਸਪੇਨ ਚੱਲ ਗਿਆ।
ਜੀ ਜੀ
ਮੈਂ ਆਪਣੀ ਕੁੜੀ ਨੂੰ ਸਪੈਸ਼ਲ ਕਿਹਾ ਵੀ ਚੱਲ ਕੋਈ ਨਹੀਂ, ਇਹਨਾਂ ਨੂੰ ਉੱਥੇ ਰੱਖ ਲਓ। ਮੈਂ ਤਾਂ ਜਰਮਨ ਚੱਲ ਗਿਆ ਸੀ, ਇਹ ਸਪੇਨ ਗਿਆ।
ਅੱਛਾ ਜੀ।
ਇਹਨੂੰ ਭਾਜੀ ਕਿਸੇ ਕੋਲ ਕੰਮ ਕੋਲ ਕੰਮ ਤੇ ਭੇਜਿਆ ਮੈਂ ਆਪਣੇ ਯਾਰਾਂ ਦੋਸਤਾਂ ਕੋਲ, ਹਨਾ, ਫੋਨ ਕਰਕੇ।
ਹੂੰ
ਉੱਥੇ ਇਹਦੇ ਕੋਲੋਂ ਕੰਮ ਨਹੀਂ ਹੋਇਆ। ਮੇਰਾ ਬੀਪੀ ਵਧਾ, ਮੇਰਾ ਇਹ ਇਹਦੀ ਪ੍ਰੋਬਲਮ ਹੈ, ਇਹ ਇਹਨੇ ਦੇਖਣਾ ਕਿ ਮੈਂ ਕੀ ਕਰਨਾ ਹੁਣ, ਹਨਾ।
ਆ ਕਹਿ ਰਹੇ ਕਿ ਮੇਰਾ ਬੀਪੀ ਵੱਧਦਾ ਜਾਂ ਮੇਰੀ ਦਵਾਈ ਚੱਲਦੀ ਹੈ।
ਇੱਕ ਮਿੰਟ, ਜੋ ਵੀ ਚੱਲਦਾ ਇਹ ਇਹਨੇ ਦੇਖਣਾ, ਹਨਾ।
ਹੂੰ
ਹੁਣ ਇਹ ਉੱਥੇ ਗਿਆ, ਇਹਨੂੰ ਕੰਮ ਤੇ ਲਵਾਇਆ। ਹੁਣ ਇਹ ਕੰਮ ਨਾ ਕਰੇ, ਵਿਹਲੀਆਂ ਭਾਜੀ ਕੋਈ ਵੀ ਨਹੀਂ ਕਿਤੇ ਬਹਾ ਕੇ ਖਵਾਉਂਦਾ। ਪਹਿਲੀ ਗੱਲ ਉਹ ਤੇ ਬਾਹਰ ਕੋਈ ਰੱਖਦਾ ਹੀ ਨਹੀਂ, ਕੋਈ ਨਹੀਂ ਰੱਖਦਾ।
ਹੂੰ
ਜਿਹੜੀ ਬਾਹਰ ਦੀ ਹਾਲਤ ਹੈ, ਲੋਕੀ ਨਹੀਂ ਇੱਦਾਂ ਕਰਦੇ, ਹਨਾ। ਠੀਕ ਹੈ, ਤੈਨੂੰ ਕੰਮ ਤੇ ਲਵਾਇਆ, ਤੂੰ ਆਪਣੀ ਮਿਹਨਤ ਕਰ, ਤੂੰ ਆਪਣੇ ਬੱਚਿਆਂ ਵਾਸਤੇ ਸਤਾਰਾਂ ਅਠਾਰਾਂ ਲੱਖ ਰੁਪਏ ਜੋ ਵੀ ਜਿੰਨੇ ਲਾ ਕੇ ਗਿਆ ਹੈ, ਉੱਥੇ ਜਾ ਕੇ ਹਫ਼ਤਾ ਇੱਕ ਨਹੀਂ ਰਿਹਾ ਤੇ ਵਾਪਸ ਆਇਆ ਨੂੰ ਕੀ ਲੋੜ ਸੀ? ਪੈਸੇ ਪੈਸੇ ਉਹ ਵੀ ਖਰਾਬ ਕੀਤੇ ਤੇ ਮਾਂ ਪਿਓ ਮਾਂ ਨੂੰ ਵੀ ਪਤਾ ਹੈ। ਉਹ ਵੀ ਕਿਹਾ ਵੀ ਜੇ ਭਾਈ ਤੂੰ ਬਾਹਰ ਗਿਆ ਹੈ, ਇੱਥੇ ਕਮਾਈ ਕਰ, ਜਦੋਂ ਕਮਾਈ ਨਹੀਂ ਕਰਨੀ ਇੱਥੇ ਆਣ ਕੇ ਤੇ ਇਹ ਪੈਸੇ ਕਿਉਂ ਖਰਾਬ ਕੀਤੇ ਤੂੰ?
ਜੀ ਹੂੰ
ਅਸੀਂ ਉਹਦੇ ਹੱਕ ਦੀ, ਅਸੀਂ ਦੋਨੇ ਪਾਸੇ ਦੀ ਗੱਲ ਕਰਨ ਡਏ ਹਾਂ। ਭਾਈ ਜੀ ਉੱਥੇ ਜਾ ਕੇ ਕੰਮ ਨਹੀਂ ਕਰਨਾ, ਤੇਰੀ ਸਿਹਤ ਨਹੀਂ ਠੀਕ ਜਾਂ ਤੂੰ ਕੰਮ ਕਰਨ ਦੇ ਕਾਬਲ ਨਹੀਂ ਹੈਗਾ, ਕਿਉਂ ਉੱਥੇ ਜਾਣਾ?
ਹੂੰ
ਹਾਂਜੀ, ਫੇਰ ਆਣ ਕੇ ਕੁੜੀ ਸਾਡੇ ਨਾਲ ਲੜਨ ਡਿਆ। ਇਹ ਆਪ ਦੱਸ ਦੇਵੇ ਵੀ ਲੜਾਈ ਕਿਸ ਚੀਜ਼ ਦੀ ਹੈ, ਇਹ ਆਪ ਦੱਸ ਦੇਵੇ ਮੈਂ ਬੋਤਲ ਕਿਉਂ ਮਾਰੀ ਇਹਦੇ ਸਿਰ ਦੇ ਵਿੱਚ।
ਹੂੰ
ਅਸੀਂ ਕੁੜੀ ਨੂੰ ਵੀ ਕਹੀਏ ਕਿ ਭਾਈ ਕੀ ਗੱਲ ਹੈ, ਤੂੰ ਗਲਤ ਹੈ, ਕਿਉਂ ਕਿਉਂ ਮਾਰੀ?
ਨਹੀਂ, ਉਹ ਕਹਿੰਦੇ ਕਿ ਵਿੱਚ ਪਤਾ ਨਹੀਂ ਭੂਆ ਮੇਰੇ ਇੰਟਰਫੇਅਰ ਕਰਦੇ ਆ, ਜਿੱਦਾਂ ਬਾਹਰੋਂ ਆਏ ਸਪੇਨ ਤੋਂ, ਕਹਿੰਦੇ ਉਹ ਇੰਟਰਫੇਅਰ ਕਰਦੇ ਆ ਮੇਰੇ ਪਰਿਵਾਰ 'ਚ ਇੰਟਰਫੇਅਰ ਕਰਦੇ ਤਾਂ।
ਕਿਸੇ ਦੀ ਅਸੀਂ ਦੇ ਸਾਡੇ ਕੋਲ ਤੇ ਇਹਨਾਂ ਮੈਂ ਉਹ ਵੀ ਤੁਹਾਨੂੰ ਉਹ ਵੀ ਤੁਹਾਨੂੰ ਦੱਸਦਾ, ਇਹਦੀ ਵੀਡੀਓ ਪਈ ਹੈ।
ਹਾਂਜੀ ਹਾਂਜੀ ਇਹ ਇਹ ਉਹਨਾਂ ਦੇ ਦੱਸਣ ਮੁਤਾਬਕ ਤੁਹਾਨੂੰ ਦੱਸ ਰਿਹਾ ਮੈਂ ਜੋ ਉਹਨਾਂ ਨੇ ਕਿਹਾ।
ਕੋਈ ਗੱਲ ਨਹੀਂ, ਉਹਨਾਂ ਨੇ ਦੱਸਿਆ। ਮੈਂ ਮੈਂ ਫੁੱਫੜ ਆ ਇਹਨਾਂ ਦਾ ਨਿਆਣਿਆਂ ਦਾ, ਉਹ ਭੂਆ, ਉਹ ਮੇਰੀ ਜਨਾਨੀ ਹੈ।
ਜੀ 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 ਜੀ
ਮੈਂ ਉਹਦੀ ਗੱਲ ਤੁਹਾਨੂੰ ਦੱਸਦਾ ਵਾਂ।
ਹੂੰ ਜੀ ਜੀ
ਸਾਡੇ ਅਸੀਂ ਸਾਡੀ ਸੋਚ ਇਹ ਹੈ ਕਿ ਚਲੋ ਰੱਬ ਨੇ ਸਾਨੂੰ ਸਾਰਾ ਕੁਝ ਦਿੱਤਾ ਹੈ, ਅਸੀਂ ਕਿਸੇ ਬੱਚਿਆਂ ਦੇ ਕਿ ਭੈਣ ਭਰਾ ਦੇ ਕੰਮ ਆਈਏ।
ਹੂੰ
ਸਾਡਾ ਤਾਂ ਹੀ ਉਹ ਫਾਇਦਾ ਜੇ ਸਾਡੀ ਰੋਟੀ ਖਾਧੀ ਦਾ ਕਿ ਨਾਲ ਦਾ ਕੋਈ ਬੱਚਾ ਵੀ ਆਪਣਾ ਕੋਈ ਭੈਣ ਭਰਾ ਰੋਟੀ ਆਰਾਮ ਨਾਲ ਖਾਵੇ, ਖੁਸ਼ ਹੋ ਕੇ ਖਾਵੇ।
ਬਿਲਕੁਲ ਬਿਲਕੁਲ। ਹੂੰ
ਤੇ ਭਾਈ ਜੀ ਜਿਹੜੇ ਕੰਮ ਇਹਨਾਂ ਨੇ ਫੜੇ ਨੇ, ਨਿੱਤ ਤੀਜੇ ਦਿਨ ਕੰਜਰਖਾਨਾ। ਇਹਦੀ ਮਾਂ ਨੂੰ ਵੀ, ਭੈਣ ਜੀ ਨੂੰ ਵੀ ਪਤਾ, ਜੋ ਮਰਜ਼ੀ ਲਿਖਾਈ ਜੋ ਜਾਂ ਮੈਂ ਗਲਤ ਕਹੀ ਜਾਵਾਂ, ਸੁਣ ਕੇ ਵੀ ਇਹਨਾਂ ਨੂੰ ਪਤਾ ਲੱਗ ਜਾਣਾ ਵੀ ਇਹ ਭਾਜੀ ਸਹੀ ਗੱਲ ਕਰ ਰਹੇ ਆ ਜਾਂ ਨਹੀਂ ਕਰ ਰਹੇ।
ਹੂੰ ਹੂੰ ਹੂੰ
ਹਾਂਜੀ, ਮੈਂ ਉਹਨਾਂ ਦੇ ਵੀ ਕੋਈ ਉਹਨਾਂ ਦੇ ਖਿਲਾਫ ਨਹੀਂ ਗੱਲ ਕਰ ਰਿਹਾ, ਲੇਕਿਨ ਇਹ ਜਿਹੜਾ ਇਹਨਾਂ ਨੇ ਸਿਸਟਮ ਬਣਾਇਆ ਘਰ ਦਾ, ਤੁਸੀਂ ਮੈਨੂੰ ਸਾਰੇ ਜਣੇ ਇੱਕ ਗੱਲ ਕਹਿ ਦਿਓ, ਦੱਸ ਦਿਓ, ਮਹੀਨਾ ਡੇਢ ਹੋਇਆ, ਤਿੰਨ ਬੱਚੇ ਹੋ ਕੇ ਪੂਰੇ ਹੋਏ ਨੇ ਭਾਜੀ।
ਹੂੰ
ਇਹ ਇਸ ਟਾਈਮ ਕਿਸੇ ਨੂੰ ਬੁਖਾਰ ਚੜਿਆ ਹੋਵੇ ਨਾ ਮਹੀਨਾ, ਇਹ ਜਿਹੜੀ ਹਾਲਤ ਵਿੱਚ, ਉਹ ਨਹੀਂ ਉਹਨੂੰ ਕੋਈ ਹੱਥ ਨਹੀਂ ਲਾਉਂਦਾ, ਕੋਈ ਥੱਪੜ ਨਹੀਂ ਮਾਰਦਾ।
ਜੀ ਜੀ ਜੀ
ਇਹ ਚੱਕ ਕੇ ਬੋਤਲਾਂ ਵਗਾ ਵਗਾ ਕੇ ਮਾਰਨ ਡਿਆ। ਅਸੀਂ ਉੱਥੇ ਮੌਕੇ ਤੇ ਨਹੀਂ ਸੀ, ਇਹ ਕੁੜੀ ਨੇ ਸਾਨੂੰ ਦੱਸਿਆ। ਪਰ ਬੱਚਾ ਹੋਇਆ, ਉਹ ਨਿਸ਼ਾਨ ਦੇਖ ਲਓ ਬੋਤਲ ਦਾ ਪਿਆ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਬਣਾ ਲਓ। ਅਸੀਂ ਹੁਣ ਵੀ ਕਹਿੰਦੇ ਜੇ ਕੁੜੀ ਦੀ ਕੋਈ ਗਲਤੀ ਹੈ, ਅਸੀਂ ਜ਼ਿੰਮੇਵਾਰ, ਅਸੀਂ ਬੈਠੇ ਹਾਂ, ਅਸੀਂ ਉਹਨੂੰ ਸਮਝਾਵਾਂਗੇ। ਭੂਆ ਫੁੱਫੜ ਦਾ ਤੇ ਸਾਡਾ ਤਾਂ ਕੋਈ ਵਿੱਚ ਕੋਈ ਮਤਲਬ ਹੀ ਨਹੀਂ ਹੈਗਾ, ਨੋਰਮਲ ਹੈ, ਸਾਡੀ ਤੇ ਵੈਸੇ ਕੋਈ ਗੱਲ ਹੀ ਨਹੀਂ।
ਜੀ ਜੀ ਜੀ
ਇੱਕ ਹੀ ਹੈਲਪ ਤੌਰ ਤੇ ਇਹਨਾਂ ਨੂੰ ਕੋਈ ਚੰਗੀ ਗੱਲ ਵੀ ਨਹੀਂ ਕਹਿ ਸਕਦੇ।
ਹੂੰ ਚਲੋ ਉੱਦਾਂ ਬੰਦਾ ਸਮਝਾ ਹੀ ਦਿੰਦਾ।
ਅਸੀਂ ਕਹਿ ਨਹੀਂ ਸਕਦੇ।
ਜੀ ਜੀ ਬਿਲਕੁਲ।
ਮੰਨ ਲਓ ਜੇ ਲਵਲੀ ਦੀ ਗਲਤੀ ਹੈ, ਅਸੀਂ ਕਹਿ ਦਿੰਦੇ ਨਹੀਂ ਲਵਲੀ ਆ ਤੁਸੀਂ ਆਪਣੇ ਘਰ 'ਚ ਵਧੀਆ ਰਹੋ, ਸਾਡੀ ਕੋਈ ਗੱਲ ਨਹੀਂ, ਸਾਡੇ ਕਰਕੇ ਤੁਸੀਂ ਆਪਣੇ ਘਰ 'ਚ ਲੜਾਈ ਨਾ ਪਾਓ, ਠੀਕ ਹੈ।
ਹੂੰ
ਬਿਲਕੁਲ, ਤੁਹਾਡੇ ਬੱਚੇ ਤੁਸੀਂ ਸਮਝਾ ਹੀ ਸਕਦੇ ਹੋ ਉਹਨਾਂ ਨੂੰ, ਤੁਹਾਡੇ ਬੱਚੇ ਤੁਸੀਂ ਸਮਝਾ ਹੀ ਸਕਦੇ ਹੋ ਉਹਨਾਂ ਨੂੰ।
ਹਾਂਜੀ, ਬਿਲਕੁਲ, ਮੈਂ ਕੁੜੀ ਦੇ ਵੀ ਹੱਕ 'ਚ ਉਨਾ ਹੀ ਹੈ ਤੇ ਮੁੰਡੇ ਦੇ ਵੀ, ਜਵਾਈ ਦੇ ਵੀ।
ਹਾਂ।
ਮੈਂ ਵੀ, ਮੇਰੀ ਵੀ ਬੇਟੀ ਹੈ ਇੱਕ ਸਪੇਨ ਨੇ, ਉਹਨਾਂ ਨਾਲ ਵੀ ਮੇਰੀਆਂ ਸਿੱਧੀਆਂ ਗੱਲਾਂ। ਮੈਂ ਕਿਹਾ ਪਹਿਲੇ ਤੇਰੇ ਕੁੜੀਏ ਸੱਸ ਸਹੁਰੇ ਨੇ, ਉਸ ਤੋਂ ਬਾਅਦ ਅਸੀਂ ਆ, ਹੁਣ ਤੂੰ ਵਿਆਹੀ ਆਪਣੇ ਘਰ, ਇਹਨਾਂ ਨੂੰ ਇਦਾਂ ਚੱਲਣਾ ਚਾਹੀਦਾ।
ਹੂੰ ਜੀ।
ਹੁਣ ਭਾਈ ਜੀ ਅਸੀਂ ਲਾ ਲਓ ਜਾਂ ਤੁਸੀਂ ਲਾ ਲਓ, ਨਿੱਤ ਤੀਜੇ ਦਿਨ ਇਹਨਾਂ ਦੀ ਲੜਾਈਆਂ ਦੇ ਫੈਸਲੇ ਕਿੱਦਾਂ ਹੋਣਗੇ, ਕੀ ਕਰਨਗੇ, ਕੀ ਇਹਨਾਂ ਨੇ ਆਉਣ ਵਾ- ਇੱਕ ਬੇਟੀ ਹੈ ਨਾ ਇਹਨਾਂ ਦੀ, ਉਹਦੇ ਬਾਰੇ ਕੀ ਬਣੇਗਾ, ਉਹਨੂੰ ਕੀ ਪੜ੍ਹਾਉਣਗੇ, ਕੀ ਉਹਨੂੰ ਸਿੱਖਿਆ ਦੇਣਗੇ ਕਿ ਅਸੀਂ ਇੰਨੀ ਕੁ ਅਕਲ ਦੇ ਮਾਲਕ ਹਾਂ?
ਹਾਂ ਜੇ ਕੰਮ ਇੱਕ ਪਾਸੇ ਉਹ ਤੇ ਹੈ ਹੀ ਹੈ ਬਿਲ ਜੀ।
ਹਾਂਜੀ, ਇਹੋ ਜਿਹੀਆਂ ਗੱਲਾਂ ਹੈ ਕਿ
ਸੋ ਦੇਖ ਸਕਦੇ ਹੋ ਕਿ ਜਿਹੜੀ ਅ, ਲੜਕੀ ਹੈ ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜਿਨ੍ਹਾਂ ਦੇ ਉੱਤੇ ਇਲਜ਼ਾਮ ਲਗਾ ਰਹੇ ਸੀਗੇ।
ਬਾਕੀ ਜੇ ਕੋਈ ਗੱਲ ਹੈਗੀ ਮੇਰੇ ਵੱਲੋਂ ਕਹਿ ਸਕਦੇ ਆ।
ਹਾਂ, ਹਾਂਜੀ ਸਿਸਟਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਕੌਰ ਹੈ।
ਕੀ ਹੋਇਆ ਕੀ ਸੀਗਾ, ਗੱਲਬਾਤ ਕੀ ਹੋਈ?
ਭਾਜੀ, ਕੱਲ੍ਹ ਰਾਤ ਨੂੰ ਮੈਂ ਆਪਣੀ ਬੇਟੀ ਨੂੰ ਨਾ ਖਾਣਾ ਖਿਲਾ ਰਹੀ ਸੀ ਤੇ ਇਹ ਡਰਿੰਕ ਕਰਕੇ ਆਏ ਨੇ ਤੇ ਮੇਰੇ ਹਸਬੰਡ ਨੇ ਮਾਰੀ ਬੋਤਲ।
ਤੁਹਾਡੇ ਬੋਟਲ ਕਿੰਨੇ ਮਾਰੀ ਹੈ? ਅੱਛਾ, ਉਹਨਾਂ ਨੇ ਮਾਰੀ ਤੁਹਾਡੇ, ਠੀਕ ਹੈ
ਹਾਂਜੀ। ਤੇ ਰਾਤੀ ਬੈਠੇ ਸੀਗੇ ਤੇ ਉਹ ਆਪਣਾ ਉਹਨਾਂ ਨੇ ਆਰਡਰ ਮੰਗਾਇਆ ਸੀ, ਉਹ ਖਾ ਕੇ ਨਾ ਬੈਠੇ ਸੀ ਕੋਲ ਤੇ ਮੈਂ ਬੇਟੀ ਨੂੰ ਖਾਣਾ ਮ- ਖਵਾ ਰਹੀ ਸੀਗੀ।
ਜੀ।
ਤੇ ਮੈਨੂੰ ਕੱਲ ਮੈਨੂੰ ਕਹਿੰਦੇ ਤੂੰ ਨਾ ਕੱਲ ਜਾਣਾ ਨਹੀਂ ਹੈਗਾ, ਕਿਉਂਕਿ ਮੇਰੇ ਦਾਦੀ ਦਾਦੇ ਦਾ ਪਾਠ ਸੀਗਾ, ਮੇਰੇ ਪਾਪਾ ਨੇ ਕਿਹਾ ਸੀ ਕਿ ਤੁਸੀਂ ਆਇਓ।
ਹੂੰ
ਤੇ ਕਹਿੰਦੇ ਤੂੰ ਕੱਲ ਜਾਣਾ ਨਹੀਂ ਹੈਗਾ। ਮੈਂ ਕਿਹਾ ਚੱਲ ਠੀਕ ਹੈ। ਮੈਂ ਕੱਲ, ਕਹਿੰਦੇ ਗਲ ਗਲੀ ਵਿੱਚ ਜਗਰਾਤਾ ਹੈ ਤੇ ਤੂੰ ਨਹੀਂ ਜਾਣਾ। ਮੈਂ ਕਿਹਾ ਚੱਲ ਮੈਂ ਨਹੀਂ ਜਾਂਦੀ ਹੈਗੀ, ਹਨਾ।
ਕਿਸਨੇ ਕਿਹਾ ਸੀ ਮੈਡਮ ਕੱਲ ਨਹੀਂ ਜਾਣਾ?
ਮੇਰੇ ਹਸਬੰਡ ਨੇ ਕਿਹਾ।
ਅੱਛਾ ਜੀ।
ਤੇ ਮੈਂ ਕਿਹਾ ਠੀਕ ਹੈ, ਮੈਂ ਨਹੀਂ ਜਾਂਦੀ। ਮੈਂ ਚੱਲ ਅਗਲੇ ਦਿਨ ਚਲੇ ਜਾਵਾਂਗੀ ਸੰਡੇ ਨੂੰ। ਮੈਂ ਕਿਹਾ ਬੇਟੀ ਨੂੰ ਛੁੱਟੀ ਹੈ, ਫੁੱਫੜ ਜੀ ਬਾਹਰੋਂ ਆਏ ਨੇ, ਮੈਂ ਕਿਹਾ ਚੱਲ ਮੈਂ ਉਹਨਾਂ ਨੂੰ ਮਿਲਿਆਂਗੀ, ਮੈਂ ਮਿਲ ਕੇ ਆ ਜਾਵਾਂਗੀ, ਹਨਾ। ਕਹਿੰਦੇ ਉਹਨਾਂ ਨੇ ਸਮਾਨ ਭੇਜਿਆ, ਕਹਿੰਦੇ ਸੀ ਆਪਣਾ ਲੈ ਜੀ ਆ ਕੇ। ਮੈਂ ਕਿਹਾ ਚੱਲ ਮੈਂ ਮਿਲ ਕੇ। ਕਹਿੰਦਾ ਤੂੰ ਉਹਨਾਂ ਦੇ ਘਰ ਜਾਣਾ ਹੀ ਨਹੀਂ, ਕਿਸੇ ਨੂੰ ਫੋਨ ਨਹੀਂ ਕਰਨਾ ਤੇ ਨਾ ਕਿਸੇ ਕੋਲ ਜਾਣਾ ਮੈਂ। ਤੇ ਇਹਨਾਂ ਨੇ ਮੇਰੇ ਰਾਤੀ ਮੇਰਾ ਫੋਨ ਵੀ ਲੁਕੋਇਆ। ਇਹਨੇ ਇਹਨੇ ਪਹਿਲਾਂ ਮੇਰੇ ਫੋਨ ਮਾਰਿਆ ਮੇਰੇ ਚੱਕ ਕੇ, ਮੇਰੇ ਫੋਨ ਵੱਜਿਆ ਨਹੀਂ ਹੈਗਾ। ਫੋਨ ਉਹ ਉਹਨਾਂ ਨੇ, ਮੇਰੀ ਸੱਸ ਨੇ ਰੱਖ ਲਿਆ ਅੰਦਰ ਅਲਮਾਰੀ 'ਚ ਲੁਕੋ ਲਿਆ ਹੈ। ਤੇ ਸਵੇਰੇ ਮੈਨੂੰ ਫੋਨ ਕਰਕੇ ਦਿੱਤਾ ਇਹਨਾਂ ਨੇ। ਤੇ ਮੈਂ ਬਸ ਇਹੀ ਗਿਆ। ਮੁੜ ਕੇ ਇਹਨੇ ਵਾਸ਼ ਤੇ ਹੈਂਡ ਵਾਸ਼ ਕਰਨ ਗਿਆ ਤੇ ਇਹਨੇ ਉੱਪਰ ਬੋਤਲ ਪਈ ਸੀਗੀ, ਆ- ਆਮਲੇ ਦੀ ਬੋਤਲ ਵੱਡੀ ਸੀਗੀ, ਉਹ ਮਾਰੀ ਮੇਰੇ ਚੱਕ ਕੇ। ਮੇਰੇ ਬਹੁਤ ਜ਼ੋਰ ਦੀ ਵੈਸੇ ਲੱਗੀ ਸੀ, ਉਹ ਢੱਕਣ ਟੁੱਟ ਕੇ ਮੇਰੇ ਨਾਲ ਮੱਥੇ ਤੋਂ ਇਹਦੇ ਵਿੱਚ ਲੱਗ ਗਿਆ ਮੇਰੇ। ਮੇਰੇ ਰਾਤੀ ਤਾਂ ਖੂਨ ਇੰਨਾ ਜ਼ਿਆਦਾ ਵਗ ਰਿਹਾ ਸੀ। ਮੈਂ ਕਿਹਾ ਮੈਨੂੰ ਡਾਕਟਰ ਕੋਲ ਲੈ ਜਾਓ। ਮੇਰੀ ਬੇਟੀ ਤਾਂ ਰੋਈ ਜਾ ਰਹੀ ਸੀ, ਮੇਰੀ ਮੰਮਾ ਨੂੰ ਕੀ ਹੋ ਗਿਆ। ਮੈਂ ਕਿਹਾ ਤੁਸੀਂ ਮੇਰੀ ਪੱਟੀ ਕਰਾ ਦਿਓ, ਮੈਂ ਕਿਸੇ ਨੂੰ ਨਹੀਂ ਦੱਸਦੀ। ਇਹਨਾਂ ਨੇ ਮਾਂ ਪੁੱਤਰਾਂ ਨੇ ਮੇਰੀ ਪੱਟੀ ਨਹੀਂ ਕਰਾਈ ਹੈਗੀ ਹਲਦੀ।
ਨਹੀਂ, ਤੁਹਾਡਾ ਪਹਿਲਾਂ ਜਦੋਂ ਹੋਇਆ ਸੀਗਾ ਮਸਲਾ ਇੱਕ ਵਾਰੀ, ਉਦੋਂ ਕਹਿੰਦੇ ਸਾਡੀ ਪਹਿਲਾਂ ਵੀ ਕੋਈ ਅ, ਹੋ ਗਿਆ ਸੀ, ਸੈਟਲਮੈਂਟ ਹੋ ਗਈ ਸੀ।
ਹਾਂਜੀ, ਉਹ ਥਾਣੇ ਇਹਨਾਂ ਨੇ ਨਾ ਮੇਰੇ ਤੇ ਪਰਚਾ ਕੀਤਾ ਸੀ ਥਾਣੇ।
ਤੁਸੀਂ ਉਸ ਤੋਂ ਬਾਅਦ ਅੱਛਾ, ਤੁਹਾਡੇ ਤੇ,
ਕਿਸ ਚੀਜ਼ ਦਾ?
ਫਿਰ ਹਾਂਜੀ, ਮਹਿਲਾ ਮੰਡਲ ਤੇ, ਕਿ
ਠੀਕ ਹੈ।
ਕਿਸ ਚੀਜ਼ ਦਾ?
ਇਹ ਘਰੋਂ ਦੱਸ ਬਿਨਾਂ ਦੱਸ ਚੱਲ ਜਾਂਦੀ ਏ, ਸਾਡਾ ਕੋਈ ਕਸੂਰ ਨਹੀਂ ਹੈਗਾ, ਇਹ ਪਾ ਘਰੋਂ ਤੁਰ ਜਾਂਦੀ, ਭੱਜ ਜਾਂਦੀ ਏ ਹੈਂ।
ਵੈਸੇ ਤੁਸੀਂ ਚੱਲ ਜਾਂਦੇ ਏਦਾਂ ਬਿਨਾਂ ਦੱਸੇ ਘਰੋਂ?
ਨਹੀਂ, ਮਤਲਬ ਕਿ ਇਹ ਹੈ ਕਿ ਇਹ ਲੜਦੀ ਏ, ਫਲਾਣਾ ਆਹ ਕਰਦੀ ਏ, ਅਸੀਂ ਸਹੀ ਆ, ਇਹ ਗਲਤ ਹੈ, ਇਹ ਚੀਜ਼ ਤੇ ਦਿੱਤੀ ਸੀ।
ਤੇ ਅੱਜ ਜਿਹੜਾ ਝਗੜਾ ਹੋਇਆ, ਅੱਜ ਕੀ ਕਾਰਨ ਸੀਗਾ ਜਿਹੜਾ ਝਗੜਾ?
ਅੱਜ ਨਹੀਂ, ਕੱਲ ਰਾਤ ਨੂੰ ਹੋਇਆ ਸੀਗਾ।
ਅੱਜ ਅੱਜ ਸਵੇਰੇ ਉਹ ਕਹਿੰਦੇ ਆਏ ਸੀਗੇ, ਮਤਲਬ ਕਿ ਫਾ- ਤੁਹਾਡੇ ਫਾਦਰ ਸਾਹਿਬ।
ਉਹ ਤੇ ਮੇਰੇ ਮੈਂ ਨਾ ਮੰਮੀ ਆਪਣੀ ਸਾ ਇਹ ਨਾ ਮੇਰੀ ਬੇਟੀ ਨੂੰ ਲੈ ਗਿਆ ਘੁਮਾਉਣ। ਮੈਂ ਮੰਮੀ ਨੂੰ ਸਵੇਰੇ ਵੀ ਕਹਿੰਦੀ ਵੀ ਸੀ, ਮੈਂ ਕਿਹਾ ਮੈਂ ਨਾ ਵਿਚੋਲੇ ਨਾਲ ਗੱਲ ਕਰਨੀ ਹੈ, ਇਹਨੂੰ ਸਮਝਾਵੇ ਆ ਕਿ ਇਹ ਹਰ ਟਾਈਮ ਮੇਰੇ ਤੇ ਹੱਥ ਚੁੱਕਦਾ, ਮਾੜਾ ਚੰਗਾ ਗਾਲਾਂ ਗਲੋਚ ਗਾਲੀ ਗਲੋਚ ਬਹੁਤ ਕਰਦਾ, ਮੇਰੇ ਘਰਦਿਆਂ ਨੂੰ ਵੀ ਗਾਲਾਂ ਕੱਢਦਾ। ਜੇ ਮੇਰੇ ਘਰ ਦੇ ਫੋਨ ਕਰਨਗੇ, ਕੋਲ ਕੋਲ ਬਹਿ ਕੇ ਫੋਨ ਵੀ ਸੁਣਦਾ, ਸਪੀਕਰ ਲਾ ਗੱਲਾਂ ਵੀ ਸੁਣਦਾ ਵਾ।
ਤੇ ਮੈਂ ਆਪਣੇ ਪਰਿਵਾਰ ਨਾਲ ਗੱਲ ਨਹੀਂ ਕਰ ਸਕਦੀ, ਹਨਾ?
ਹੂੰ
ਧੀਆਂ ਭੈਣਾਂ ਨੇ ਜਾਣਾ ਵੀ ਕਿੱਥੇ, ਆਪਣੇ ਘਰ ਪਰਿਵਾਰ ਤੇ ਜਾਣਾ, ਹੋਰ ਜਾਣਾ ਵੀ ਕਿੱਥੇ ਹੈ ਮੈਂ? ਤੇ ਜੇ ਮੈਨੂੰ ਉਹਨਾਂ ਤੋਂ ਮੈਨੂੰ ਰੋਕ ਦੇਗਾ ਤੇ ਮੈਂ ਇਕੱਲੀ ਕੀ ਕਰਾਂਗੀ, ਹਨਾ? ਕਿਉਂਕਿ ਭੈਣ ਭਰਾ ਵੀ ਚਾਹੀਦੇ ਹੁੰਦੇ ਆ, ਆਪਣਾ ਘਰ ਵੀ।
ਤੇ ਨਹੀਂ, ਅੱਜ ਮਤਲਬ ਝਗੜਾ ਹੋਇਆ ਸੀਗਾ, ਕੁੱਟਮਾਰ?
ਅੱਜ ਮੈਂ ਗਈ ਵਿਚੋਲੇ ਨੂੰ ਬੁਲਾਉਣ, ਮੈਂ ਆਪਣੀ ਸੱਸ ਨੂੰ ਦੱਸ ਕੇ ਗਈ ਹਾਂ, ਜਿਹੜੇ ਕਹਿੰਦੇ ਪਏ ਆ ਕਿ ਮੈਨੂੰ ਦੱਸ ਕੇ ਨਹੀਂ ਗਈ, ਚੋਰੀ ਤੁਰ ਗਈ ਹੈ। ਮੈਂ ਆਪਣੀ ਸੱਸ ਨੂੰ ਦੱਸ, ਮੰਮੀ ਮੈਂ ਮੈਂ ਨਾ ਵਿਚੋਲੇ ਨੂੰ ਬੁਲਾ ਕੇ ਲਿਆਨੀ ਆ। ਉਹ ਅੰਕਲ ਆ ਮੈਨੂੰ ਘਰ ਨਹੀਂ ਮਿਲੇ ਹੈਗੇ ਤੇ ਮੇਰੇ ਡੈਡੀ ਮੈਨੂੰ ਮਿਲ ਪਏ।
ਹੂੰ
ਮੈਂ ਫਿਰ ਡੈਡੀ ਕਹਿੰਦੇ ਕੀ ਹੋਇਆ? ਮੈਂ ਕਿਹਾ ਇੱਦਾਂ ਦਾ ਗੱਲ ਹੋਈ ਹੈ। ਫਿਰ ਡੈਡੀ ਫਿਰ ਮੇਰੇ ਨਾਲ ਆਏ ਨੇ। ਫਿਰ ਡੈਡੀ ਨੇ ਮੇਰਾ ਦੇਖਿਆ, ਜਦੋਂ ਮਾਂ ਬੱਚੇ ਦੇ ਸੱਟ ਲੱਗੀ ਹੈ, ਮਾਂ ਤੁਹਾਨੂੰ ਪਤਾ ਹੀ ਮਾਂ ਪਿਓ ਕਿੱਦਾਂ ਕਰਦਾ, ਫੇਰ ਨਹੀਂ ਉਹ ਦੇਖਦਾ ਕਿ ਕੀ ਹੈ ਨਾ।
ਹੂੰ
ਫਿਰ ਗਾਲਾਂ ਨਿਕਲੀਆਂ ਨੇ ਇਹਨਾਂ ਦੇ ਕੋਲੋਂ, ਮੈਂ ਝੂਠ ਨਹੀਂ ਬੋਲਦੀ, ਗਾਲਾਂ ਇਹਨਾਂ ਨੇ ਕੱਢੀਆਂ ਨੇ ਕਿ ਜਦੋਂ ਕੋਈ ਬੱਚੇ ਦੇ ਸੱਟ ਲੱਗੀ ਨਾ, ਮਾਂ ਪਿਓ ਨਹੀਂ ਸਹਿੰਦਾ, ਭਾਵੇਂ ਜਵਾਈ ਹੋਵੇ ਭਾਵੇਂ ਕੋਈ ਹੋਵੇ।
ਨਹੀਂ, ਜਿਹੜੇ ਉਹਨਾਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ, ਉਹਨੂੰ ਕਿਵੇਂ ਦੇਖਦੇ ਹੋ ਕਿ ਉਹਨੂੰ
ਤੁਸੀਂ ਖੁਦ ਹੀ ਮੇਰੀ ਹਾਲਤ ਦੇਖ ਲਓ, ਡੇਢ ਮਹੀਨਾ ਹੋ ਗਿਆ ਮੇਰੀ ਡਿਲੀਵਰੀ ਨੂੰ।
ਨਹੀਂ, ਚਲੋ ਤੁਸੀਂ ਹੁਣ ਆਪਣਾ ਪੱਖ ਰੱਖਿਆ ਕਿ ਤੁਹਾਡੇ ਵੀ ਉਹਨਾਂ ਨੇ ਬੋਤਲ ਮਾਰੀ ਹੈ ਜਾਂ ਕੁੱਟਮਾਰ ਕੀਤੀ ਹੈ, ਤੇ ਤੁਸੀਂ ਕੋਈ ਰਾਤ ਕੰਪਲੇਂਟ ਕੀਤੀ ਸੀ ਕਿ ਥਾਣੇ?
ਹਾਂਜੀ, ਦੇਖ ਲਓ। ਨਹੀਂ, ਰਾਤੀ ਤਾਂ ਮੈਨੂੰ ਨਿਕਲਣ ਨਹੀਂ ਦਿੱਤਾ, ਗੇਟ ਲਾ ਲਿਆ ਇਹਨਾਂ ਨੇ।
ਹੂੰ ਨਹੀਂ, ਫੈਮਿਲੀ ਨੂੰ ਤੁਸੀਂ ਰਾਤ ਦੱਸ ਦਿੱਤਾ ਸੀਗਾ ਆਪਣੀ ਕਿ ਮੇਰੇ ਨਾਲ ਇਹਨਾਂ ਨੇ ਕੁੱਟਮਾਰ ਕੀਤੀ ਹੈ ਜਾਂ ਕਿੱਦਾਂ?
ਉਹ ਤੇ ਸਵੇਰੇ ਮੈਨੂੰ ਫੋਨ ਨਾ, ਮੇਰਾ ਫੋਨ ਮੇਰਾ ਮੇਰਾ ਫੋਨ ਲੁਕੋਇਆ ਹੋਇਆ ਸੀ।
ਮੈਂ ਤੁਹਾਡਾ ਫੋਨ ਵੀ ਉਹਨਾਂ ਨੇ ਲੈ ਲਿਆ ਔਰ ਅ, ਘਰ ਦੇ ਬਾਹਰ ਤਾਲਾ ਵੀ ਲਗਾਤਾ, ਤੁਹਾਨੂੰ ਬਾਹਰ ਵੀ ਨਹੀਂ ਜਾਣ ਦਿੱਤਾ ਰਾਤ ਨੂੰ।
ਹਾਂਜੀ, ਉਹ ਤੇ ਸਵੇਰੇ ਮੇਰੀ ਬੇਟੀ ਬਾਹਰ ਖੇਡਣ ਗਈ, ਕਿਤੇ ਕਿਸੇ ਦੇ ਘਰ ਗਈ ਹੈ, ਹਨਾ। ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਕਿ ਨਹੀਂ ਛੱਡ ਤੇ ਨਹੀਂ ਦੱਸਣਾ। ਫਿਰ ਜਦੋਂ ਬ- ਜਦੋਂ ਬੰਦੇ ਨੂੰ ਗੁੱਸਾ ਹੋਵੇ ਕਿ ਹੁਣ ਜੇ ਕਿਸੇ ਦੇ ਅੱਜ ਮੇਰੇ ਬੋਤਲ ਮਾਰੀ, ਕੱਲ੍ਹ ਮੈਨੂੰ ਮਾਰ ਵੀ ਸਕਦਾ, ਤੇ ਮੇਰਾ ਮੇਰੀ ਬੱਚੀ ਦਾ ਕੀ ਬੋਲ ਕੇ ਬਣੇਗਾ ਜੇ ਮੈਂ ਅੱਜ ਨਹੀਂ ਸਟੈਪ ਚੁੱਕਿਆ। ਮੈਂ ਬੜਾ ਸੋਚਿਆ, ਫਿਰ ਸੋਚ ਕੇ ਸਾਥ ਫਿਰ ਮੈਂ ਆਪਣੀ ਸੱਸ ਨੂੰ ਕਿਹਾ, ਮੈਂ ਕਿਹਾ ਮੈਂ ਵਿਚੋਲੇ ਨੂੰ ਬੁਲਾ ਕੇ ਲਿਆਉਂਦੀ ਹਾਂ। ਤੇ ਫਿਰ ਵਿਚੋਲਿਆਂ ਮੈਂ ਆਪਣੇ ਡੈਡੀ ਨੂੰ ਵੀ ਕਹਿੰਦੀ ਆ, ਉਹ ਅੰਕਲ ਮੈਨੂੰ ਘਰ ਨਹੀਂ ਮਿਲੇ ਹੈਗੇ, ਉਹਨਾਂ ਦੇ ਲੋਕ ਲੱਗਾ ਸੀ। ਤੇ ਫਿਰ ਮੇਰੇ ਡੈਡੀ ਮੇਰੇ ਮਿਲ ਗਏ। ਮੈਂ ਡੈਡੀ ਫਿਰ ਮੈਨੂੰ ਨਾਲ ਲੈ ਕੇ ਆਇਆ, ਕਹਿੰਦੇ ਮੈਂ ਤੇਰੇ ਨਾਲ ਚੱਲਦਾ ਵਾਂ।
ਇੱਕ ਹੋਰ ਮੈਡਮ, ਤੁਸੀਂ ਕੋਈ ਅਨ
ਤੇ ਜਿਹੜਾ ਬੋਤਲ ਜਿਹੜਾ ਮਾਰਨ ਦਾ ਕਰ, ਉਹ ਕੀ ਕਾਰਨ ਸੀਗਾ? ਬੋਤਲ ਕਿਸ ਕਾਰਨ ਮਾਰੀ ਹੈ?
ਉਹ ਕਹਿੰਦਾ ਕਿ ਤੂੰ ਨਾ ਚੋਰੀ ਆਪਣੇ ਘਰ ਫੋਨ ਕਰਦੀ ਹੈ। ਮੈਂ ਕਿਹਾ ਫੁੱਲ, ਮੈਂ ਰਵਿੰਦਰ ਨੂੰ ਕਿਹਾ, ਮੈਂ ਕਿਹਾ ਮੈਂ ਚੋਰੀ ਫੋਨ ਨਹੀਂ ਕਰਦੀ ਹੈਗੀ, ਸੱਸ ਰਸੋਈ 'ਚ ਸੀਗੀ ਤੇ ਮੈਂ ਕਿਹਾ ਡੈਡੀ ਨਾਲ ਮੈਂ ਗੱਲ ਕੀਤੀ ਸੀਗੀ ਦੁਪਹਿਰੇ, ਤੇ ਕਹਿੰਦਾ ਨਹੀਂ ਤੂੰ ਮੇਰੇ ਸਾਹਮਣੇ ਕਿਉਂ ਨਹੀਂ ਫੋਨ ਲਾਉਂਦੀ ਹੈਗੀ?
ਹੂੰ
ਮੈਂ ਕਿਹਾ ਨਹੀਂ, ਮੰਮੀ ਰਸੋਈ 'ਚ ਸੀਗੀ, ਮੈਂ ਡੈਡੀ ਨਾਲ ਗੱਲ ਹੋਈ। ਕਹਿੰਦਾ ਤੂੰ ਮੈਨੂੰ ਆਹ ਝੂਠ ਕਿਉਂ ਬੋਲਿਆ, ਤੂੰ ਡੈਡੀ ਨੂੰ ਫੋਨ ਲਾਇਆ, ਤੂੰ ਪਹਿਲਾਂ ਮੈਨੂੰ ਕਿਹਾ। ਮੈਂ ਕਿਹਾ ਨਹੀਂ, ਮੈਂ ਤੈਨੂੰ ਕਿਹਾ ਮੈਂ ਡੈਡੀ ਨੂੰ ਫੋਨ ਲਾਇਆ ਸੀਗਾ। ਮੈਂ ਕਿਹਾ ਤੂੰ ਨਹੀਂ ਸੁਣਿਆ, ਤੂੰ ਫੋਨ 'ਚ ਲੱਗਾ ਸੀ, ਤੂੰ ਰਾਸ਼ੀਆਂ ਪੜ੍ਹਦਾ ਸੀ। ਮੈਂ ਕਿਹਾ ਪੰਡਤਾਂ ਦੇ ਪਿੱਛੇ ਲੱਗਾ ਹੋਇਆ ਤੂੰ।
ਮਤਲਬ ਉਹਨਾਂ ਦਾ ਕਹਿਣਾ ਕਿ ਜਿਹੜਾ ਕਿ ਫੋਨ ਜਿਹੜਾ ਕਰਨਾ ਆਪਣੇ ਘਰ ਤੁਸੀਂ ਉਹ ਤੁ- ਅ, ਉਹਨਾਂ ਦੇ ਸਾਹਮਣੇ ਫੋਨ ਕਰਨਾ ਹੈ,
ਹਾਂਜੀ, ਇਹ ਮੈਡਮ ਕੀ ਕਹਿੰਦੇ
ਹਾਂਜੀ,
ਮਤਲਬ ਤੁਸੀਂ ਇਕੱਲੇ ਆਪਣੇ ਮਾਪਿਆਂ ਨੂੰ ਫੋਨ ਨਹੀਂ ਕਰ ਸਕਦੇ।
ਉਹ ਕਹਿੰਦਾ ਕਿ ਫੋਨ ਕਰਿਆ ਕਰ, ਸਾਡੇ ਸਾਹਮਣੇ ਕਰਿਆ ਕਰ।
ਇੱਕ
ਉਹਨੂੰ ਇਹ ਵੀ ਇਤਰਾਜ਼ ਹੈ ਕਿ ਮੈਂ ਉਹਨਾਂ ਨੂੰ ਫੋਨ ਕਿਉਂ ਕਰਦੀ ਆ।
ਇੱਕ ਪੰਡਤਾਂ ਵਾਲੀ ਜਿਹੜੀ ਤੁਸੀਂ ਗੱਲ ਕਹਿੰਦੇ ਆ ਕਿ ਉਹ ਕਹਿੰਦੇ ਕੀ ਕਹਿੰਦੇ ਜਿਹੜੀ।
ਕੀ ਹੁਣ ਮੇਨ ਮੰਗ ਕੀ ਤੁਹਾਡੀ, ਕੀ ਮੰਗ ਹੈ
ਕਹਿੰਦਾ ਮੇਰੇ ਪ- ਪੰਡਤ। ਮੈਂ ਦੇਖ ਲਓ ਸੱਤ ਸਾਲ ਹੋ ਗਏ ਨੇ ਇਹੀ ਕੁਛ ਚੱਲਦਾ ਪਿਆ, ਮਾਰ ਕਟਾਈ, ਸੁਲ੍ਹਾ ਸਫਾਈ, ਫੇਰ ਘਰ ਇੱਕ ਮਹੀਨਾ ਠੀਕ ਰਹੇਗਾ, ਫੇਰ ਉਹ ਕੁਛ।
ਜੀ? ਪਰ ਦੇਖੋ ਨਾ, ਇਹਦੇ ਵਿੱਚ ਇੱਕ ਪਰਿਵਾਰ, ਤੁਹਾਡੀ ਬੱਚੀ ਹੈ, ਛੋਟੇ ਬੱਚੀ, ਉਹ ਵੀ ਕਿਤੇ ਨਾ ਕਿਤੇ ਉਹਦੀ ਵੀ ਲਾਈਫ ਖਰਾਬ ਹੋ ਰਹੀ ਹੈ ਤੁਹਾਡੀ ਆਪਸੀ ਲੜਾਈ ਦੇ ਵਿੱਚ।
ਹਾਂਜੀ, ਉਹ ਤੇ ਮੈਨੂੰ ਪਤਾ ਹੈ, ਜਦੋਂ ਉਸ ਨਹੀਂ ਉਸ ਬੰਦੇ ਨੂੰ ਨਹੀਂ ਪਤਾ।
ਇਹ ਸਵਾਲ ਅਸੀਂ ਉਹਨਾਂ ਨੂੰ ਵੀ ਕੀਤਾ।
ਹਾਂਜੀ, ਪਰ ਉਸ ਬੰਦੇ ਨੂੰ ਨਹੀਂ ਪਤਾ ਸਾਡਾ ਉਹਦੇ ਕੋਲ ਰਹਿ ਕੇ ਸਾਡਾ ਕੋਈ ਫਿਊਚਰ ਨਹੀਂ ਹੈਗਾ, ਕਿਉਂਕਿ ਨਾ ਉਹਨੇ ਸ਼ਰਾਬ ਛੱਡਣੀ ਹੈ ਤੇ ਨਾ ਹੀ ਉਹਨੇ ਕੰਮ ਕਰਨਾ।
ਕਿਉਂਕਿ ਹਾਂਜੀ ਜੀ। ਤੇ ਡਰਿੰਕ ਵਗੈਰਾ ਕਰਦੇ ਆ?
ਹਾਂਜੀ, ਉਹਨੇ ਖੁਦ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਤਾ ਕਿ ਮੈਂ ਕੰਮ ਨਹੀਂ ਕਰ ਸਕਦਾ ਤੇ ਮੈਂ ਸ਼ਰਾਬ ਉਹ ਰਾਤ ਨੂੰ ਰੋਜ਼ ਡੇਲੀ ਪੀਂਦਾ, ਰੋਜ਼ ਲੜਾਈ ਕਰਦਾ, ਕਦੀ ਆਪਣੀ ਮਾਂ ਨਾਲ ਕਰਦਾ, ਕਦੀ ਮੇਰੇ ਨਾਲ ਕਰਦਾ, ਲੜਾਈ ਝਗੜਾ ਰਹਿੰਦਾ ਹੀ ਹੈ।
ਹੂੰ
ਇਸ ਘਰ 'ਚ ਰਹਿ ਕੇ ਅਸੀਂ ਪਤਾ ਨਹੀਂ ਸਾਡਾ ਕੀ ਫਿਊਚਰ ਹੈ, ਇਹ ਤਾਂ ਖਤਮ ਹੋ ਜਾਣਾ, ਇੱਦਾਂ ਇੱਦਾਂ ਲੱਗਦਾ ਸਾਨੂੰ।
ਮਤਲਬ ਕੰਮ ਵੀ ਕੋਈ ਨਹੀਂ ਕਰਦਾ?
ਆਪਣੇ ਮਦਰ ਨਾਲ ਵੀ ਕੁੱਟਮਾਰ ਕਰਦਾ, ਤੁਹਾਡੇ ਨਾਲ ਵੀ ਕਰਦਾ?
ਨਹੀਂ, ਆਪਣੀ ਮਦਰ ਨੂੰ ਕੁੱਟਦਾ ਤੇ ਨਹੀਂ ਹੈਗਾ ਗਾ- ਜਿੱਦਾਂ ਹੁਣ ਬਹਿਸ ਬਸਾਈ ਜਿੱਦਾਂ ਆਪਣੀ ਮਦਰ ਨਾਲ ਕਰਦਾ ਹੈ, ਕੁੱਟਦਾ ਤਾਂ ਸਿਰਫ ਮੈਨੂੰ ਹੀ ਹੈ।
ਹੂੰ।
ਪਰਸੋਂ ਇਹਨੇ ਡਰਿੰਕ ਕੀਤੀ ਆਪਣੀ ਮੰਮੀ ਦੇ, ਡਰਿੰਕ ਵੀ ਇਹਨੇ ਏਦਾਂ ਮਾਰੀ ਹੈ। ਕੋਈ ਜਿਹੜਾ ਬੱਚਾ ਆਪਣੀ ਮਾਂ ਦਾ ਨਹੀਂ ਸਕਾ, ਉਹ ਸਾਡਾ ਮਾਵਾਂ ਧੀਆਂ ਦਾ ਕਿੱਥੋਂ ਸਕਾ ਬਣ ਗਿਆ?
ਹੂੰ।
ਪਰਸੋਂ ਆਪਣੀ ਮਾਂ ਦੇ ਡਰਿੰਕ ਇਹਨੇ ਚੁੱਕ ਕੇ ਨਾ, ਕੋਈ ਗੱਲ ਹੋਈ ਤੇ ਡਰਿੰਕ ਦਾ ਕੱਪ ਫੜਿਆ ਈ, ਚੁੱਕ ਕੇ ਆਪਣੀ ਮਾਂ ਦੇ ਅੱਖਾਂ 'ਚ ਮਾਰੀ ਏਦਾਂ ਡਰਿੰਕ, ਸ਼ਰਾਬ।
ਘਰ ਹੀ ਕਰਦੇ ਡਰਿੰਕ ਵੀ?
ਹਾਂ, ਬਾਹਰ ਵੀ ਕਰ ਆਂਦਾ, ਕਈ ਵਾਰ ਘਰ ਵੀ ਕਰ ਲੈਂਦਾ।
ਮੈਡਮ, ਉਹ ਪੰਡਤ ਦਾ ਨਾਮ ਪਤਾ ਤੁਹਾਨੂੰ ਜਿਹੜਾ ਤੁਸੀਂ ਕਹਿੰਦੇ ਆ ਕਿ ਇਹ ਜਨਾਨੀ ਤੇਰੇ ਤੇ ਭਾਰੂ ਹੈ, ਇਹ ਤੇ ਸ਼ਨੀ ਭਾਰੀ ਹੈ?
ਮੈਨੂੰ ਪੰਡਤ ਦਾ ਨਾਂ ਨਹੀਂ ਪਤਾ ਹੈਗਾ। ਹਾਂ, ਇਹ ਉਹ ਵਹਿਮ ਚ ਬਹੁਤ ਪੈ ਗਿਆ। ਉਸ ਵਹਿਮ ਦੇ ਕਰਕੇ ਵੀ ਸਾਡਾ ਘਰ ਬਰਬਾਦ ਹੋ ਰਿਹਾ।
ਤੁਹਾਨੂੰ ਕਦੀ ਲੈ ਕੇ ਵੀ ਗਿਆ ਕਿਸੇ ਪੰਡਤ ਕੋਲ?
ਨਾ ਨਾ, ਉਹ ਆਪ ਹੀ ਜਾਂਦਾ ਹੈ, ਕਦੀ ਉਹਨੇ ਨੱਗ ਵੇਖਿਆ, ਨੱਗ ਪਾਇਆ, ਮਾਲਾ ਪਾਈਆਂ ਨੇ ਹੱਥਾਂ ਵਿੱਚ। ਅਸੀਂ ਗੁਰੂ ਘਰ ਵਾਲੇ ਨੂੰ ਮੰਨਣ ਵਾਲੇ ਬੰਦੇ ਆ, ਅਸੀਂ ਇਹ ਚੀਜ਼ਾਂ ਨੂੰ ਨਹੀਂ ਮੰਨਦੇ ਹੈਗੇ।
ਇੱਕ ਹੋਰ ਤੁਸੀਂ ਗੱਲ ਕਰਦੇ ਹੋ, ਕੰਮ ਉਹ ਕਰਦਾ ਨਹੀਂਗਾ ਤੇ ਇਦਾਂ ਡਰਿੰਕ ਹੈ ਜਾਂ ਘਰ ਦਾ ਖਰਚਾ, ਉਹ ਵੀ ਕਿਸ ਤਰ੍ਹਾਂ ਫਿਰ ਹੁੰਦਾ ਸਾਰਾ?
ਫਿਰ ਉਹਨੂੰ ਪਤਾ ਹੋਏਗਾ, ਸਾਨੂੰ ਤਾਂ ਅੱਜ ਤੱਕ ਕੋਈ ਖਰਚਾ ਦਿੱਤਾ ਨਹੀਂ ਉਹਨੇ। ਪਰ ਸੱਸ ਹੈਗੀ ਏ, ਉਹ ਖਰਚਾ ਕਰਦੀ ਏ, ਰੋਟੀ ਅਸੀਂ ਖਾ ਲੈਣੇ ਆ, ਕਰ ਲੈਣੇ ਆ, ਤੇ ਸਾਨੂੰ ਇਹਨੇ ਅੱਜ ਤੱਕ ਇੱਕ ਰੁਪਈਆ ਨਹੀਂ ਦਿੱਤਾ। ਸੱਤ ਸਾਲ ਹੋ ਗਏ ਨੇ, ਤੇ ਜਨਾਨੀਆਂ ਬੰਦੇ ਨੂੰ ਘਰ ਵਿਹਲਾ ਨਹੀਂ ਬੈਠਣ ਦਿੰਦੀਆਂ।
ਮਤਲਬ ਕਿ ਸੱਸ ਤੁਹਾਡੇ ਨਾਲ ਠੀਕ ਹੈਗੀ ਆ?
ਹਾਂਜੀ, ਠੀਕ ਹੈ, ਪਰ ਹੁਣ ਉਹ ਝੂਠ ਬੋਲਦੀ ਪਈ ਹੈ ਕਿ ਮੇਰੀ ਨੂੰਹ ਮੈਨੂੰ ਕੁੱਟ ਕੇ ਗਈ ਹੈ। ਆ ਮੇਰੀ ਦੀ- ਡੇਢ ਮਹੀਨਾ ਹੋ ਗਿਆ ਮੇਰੀ ਡਿਲੀਵਰੀ ਹੋਈ ਨਹੀਂ, ਹਜੇ ਤੱਕ ਮੈਂ ਕਾਇਮ ਨਹੀਂ ਹੈਗੀ। ਮੇਰੇ ਤਿੰਨ ਬੱਚੇ ਹੀ, ਨਾਰਮਲ ਡਿਲੀਵਰੀ ਹੋਈ ਹੈ, ਤੇ ਮੈਂ ਆਪਣੀ ਸੱਸ ਨੂੰ ਕਿੱਦਾਂ ਕੁੱਟ ਕੇ ਜਾ ਸਕਦੀ ਹਾਂ? ਮੈਨੂੰ ਬੜਾ ਹੋਇਆ, ਮੰਮੀ ਨੇ ਇੰਨੀ ਗੱਲ ਕਹੀ ਹੈ ਕਿ ਮੈਂ ਮੈਨੂੰ ਮੇਰੀ ਲਵ- ਮੇਰੀ ਨੂੰਹ ਮੈਨੂੰ ਕੁੱਟ ਕੇ ਗਈ ਹੈ, ਤੇ ਇੱਥੇ ਮੇਰਾ ਕੀ ਇਨਸਾਫ ਹੋਏਗਾ ਕਿ ਮੰਮੀ ਦੇ ਸਾਹਮਣੇ ਇੰਨਾ ਕੁਝ ਹੋਇਆ ਹੈ, ਤੂੰ ਇੰਨੀ ਗੱਲ ਕਹਿ ਰਹੀ ਹੈ, ਆਪਣੇ ਮੁੰਡੇ ਦਾ ਸਾਥ ਦੇ ਰਹੀ ਹੈ, ਫਿਰ ਦੇਈ ਜਾਵੇ। ਤੇ ਸਾਡਾ ਫਿਰ ਕੋਈ ਨਹੀਂ ਹੈਗਾ।
ਇਹ ਇਹ ਏਰੀਆ ਕਿਹੜਾ, ਕਿੱਥੇ ਘਰ ਹੈਗਾ ਤੁਹਾਡਾ?
ਸਾਡਾ ਦਿਲਬਾਗ ਨਗਰ ਪੈਂਦਾ, ਉਹਨਾਂ ਦਾ ਨਿਊ ਦਿਲਬਾਗ ਨਗਰ। ਹੁਣ ਸਾਰੇ ਸਭ ਸਭ ਝੂਠ ਬੋਲਦੇ ਪਏ ਨੇ, ਕੋਈ ਨਹੀਂ, ਜਿਹਨੇ ਝੂਠ ਬੋਲਣਾ ਬੋਲ ਸਕਦਾ।
ਤੇ ਹੁਣ ਤੁਸੀਂ ਤੇ ਤੁਸੀਂ ਹੁਣ ਕੋਈ ਥਾਣੇ ਕੰਪਲੇਂਟ ਕੀਤੀ, ਫੋਨ ਕੀਤਾ?
ਹਾਂਜੀ, ਮੈਂ ਮੈਨੂੰ ਧਮਕੀਆਂ ਦਿੰਦਾ ਹੁੰਦਾ ਹੈ ਕਿ ਮੈਂ ਤੇਰੇ ਤੇ ਕੇਸ ਕਰ ਦਾਂਗਾ, ਮੈਂ ਥਾਣੇ ਤੇਰਾ ਨਾਂ ਲਿਖਾ ਦਾਂਗਾ, ਤੇਰੇ ਘਰਦਿਆਂ ਨੂੰ, ਤੇਰੇ ਭਰਾ ਨੂੰ ਚੁਕਾ ਦਾਂਗਾ, ਤੇਰੇ ਫੁੱਫੜ ਨੂੰ ਚੁਕਾ ਦਾਂਗਾ, ਉਹਨੂੰ ਚੁਕਾ ਦਾਂਗਾ। ਤੇ ਮੈਂ ਕਿਹਾ ਮੈਂ ਕਿਹਾ ਮੈਂ ਹੀ ਕੰਪਲੇਂਟ ਕਰਕੇ ਦੇ ਕਰਦੀ ਹਾਂ। ਇਹਨੇ ਹਰ ਵਾਰੀ ਮੇਰੇ ਤੇ ਕੰਪਲੇਂਟ ਕਰਦਾ। ਮੈਂ ਕਿਹਾ ਮੈਂ ਤੇ ਕੰਪਲੇਂਟ ਕਰਦੀ ਹਾਂ, ਕਿਉਂਕਿ ਮੇਰੇ ਨਾਲ ਇੰਨਾ ਕੁਝ ਗਲਤ ਹੁੰਦਾ, ਇਹਨਾਂ ਤੇ ਗਲਤ ਕੁਝ ਹੁੰਦਾ ਹੀ ਨਹੀਂ ਹੈਗਾ, ਤੇ ਮੇਰੇ ਨਾਲ ਜਾਇਜ਼ ਕੰਪਲੇਂਟ ਕਰਦਾ। ਤੇ ਮੇਰੇ ਨਾਲ ਤਾਂ ਇੰਨਾ ਕੁਝ ਹੁੰਦਾ, ਮੈਨੂੰ ਮਾਰਦਾ ਕੁੱਟਦਾ, ਅੱਜ ਤੱਕ ਇੱਕ ਰੁਪਈਏ ਦਾ ਖਰਚਾ ਨਹੀਂ ਦਿੱਤਾ ਹੈਗਾ। ਸੱਸ ਕਰੇ ਜਾਂ ਨਾ ਕਰੇ, ਇਹਨੇ ਇੱਕ ਰੁਪਈਏ ਦਾ ਖਰਚਾ ਨਹੀਂ ਦਿੱਤਾ ਹੈਗਾ। ਮੁੜ ਕੇ ਜੇ ਮੈਨੂੰ ਦਵਾਈਆਂ ਲੈ ਕੇ ਦਿੰਦਾ ਨਾ, ਮੈਨੂੰ ਸੁਣਾਉਂਦਾ, ਕਹਿੰਦਾ ਤੇਰੇ ਤੇ ਇੰਨਾ ਪੈਸਾ ਲਾਇਆ, ਤੇਰੇ ਤੇ ਇੰਨਾ ਪੈਸਾ ਲਾਇਆ। ਤਿੰਨ ਬੱਚੇ ਸੀਗੇ, ਇਹਦੇ ਬੱਚੇ ਸੀਗੇ, ਤੇ ਇਹਨੇ ਖਰਚਾ ਕਰਨਾ ਸੀ, ਹੋਰ ਕਿਹਨੇ ਕਰਨਾ ਸੀ?
ਤੁਹਾਡੇ ਹਸਬੰਡ ਨੂੰ ਵੀ ਕੋਈ ਪ੍ਰੋਬਲਮ ਹੈਗੀ? ਉਹ ਵੀ ਕੋਈ ਦਵਾਈ ਦਵਾਈ ਖਾਂਦੇ ਆ?
ਪਤਾ ਨਹੀਂ, ਕਹਿੰਦਾ ਮੇਰਾ ਬੀਪੀ ਵੱਧਦਾ ਵੈ। ਦਵਾਈ ਦਵਾਈ ਤਾਂ ਖਾਂਦਾ ਨਹੀਂ ਹੈਗਾ, ਸ਼ਰਾਬਾਂ ਹੀ ਪੀਂਦਾ। ਕਦੀ ਕੋਈ ਡਾਕਟਰ ਕੋਲ ਚੈੱਕ ਕਰਾਉਣ ਚਲ ਜਾਂਦਾ, ਕਦੀ ਕਿਸੇ ਡਾਕਟਰ, ਦਵਾਈ ਕਿਸੇ ਕੋਲ ਨਹੀਂ ਖਾਂਦਾ।
ਸ਼ਰਾਬ ਨਾਲ ਵੀ ਛੱਡਦਾ ਨਹੀਂ, ਸ਼ਰਾਬ ਨਾਲ ਵੀ ਛੱਡਦਾ ਨਹੀਂ।
ਤੇ ਹੁਣ ਤੁਸੀਂ ਪੁਲਿਸ ਨੂੰ ਫੋਨ ਕੀਤਾ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ, ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਵਾ?
ਪੁਲਿਸ ਨੇ ਤਾਂ ਸਾਡੀ
ਕਹਿੰਦੇ ਅਸੀਂ ਕੋਈ ਨਹੀਂ, ਅਸੀਂ ਪੂਰਾ ਤੁਹਾਡੇ ਨਾਲ ਕੋਆਪਰੇਟ ਕਰਾਂਗੇ, ਤੁਹਾਨੂੰ ਇਨਸਾਫ ਦਿਵਾਵਾਂਗੇ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੇ ਅੱਜ ਤੁ- ਤੁਹਾਡੇ ਤੇ ਵੀ ਕੋਈ ਆਰੋਪ ਕਹਿੰਦੇ ਲੱਗੇ ਸੀ ਕਿ
ਕੀ ਨਾਮ ਕੀ ਤੁਹਾਡਾ? ਇੱਕ ਮਿੰਟ, ਤੁਹਾਡਾ ਨਾਮ ਕੀ ਹੈ ਸਰ?
ਆਰੋਪ ਤੇ
ਪਹਿਲਾਂ ਨਾਮ ਦੱਸ ਦਿਓ
ਇਹਨਾਂ
ਮੇਰਾ ਨਾਮ
ਆਪਣਾ।
ਨੇ ਇਹਨਾਂ
ਪਰਮਜੀਤ ਹੈ ਜੀ।
ਹਾਂਜੀ,
ਮੇਰਾ
ਨੇ ਬਿਲਕੁਲ ਮਾਰਿਆ ਨਹੀਂ ਹੈਗਾ।
ਕੀ ਮੈਟਰ ਕੀ ਹੋਇਆ ਸਾਰਾ?
ਮੈਟਰ ਤੇ ਮੈਂ ਤਾਂ ਦੇਖੋ ਜੀ, ਇਹ ਬੇਟੀ ਆਈ ਆ ਸਾਡੇ ਘਰ, ਪ੍ਰੋਗਰਾਮ ਸੀਗਾ, ਅਖੰਡ ਪਾਠ ਸੀ ਰੱਖਿਆ ਸੀ, ਸੁਖਮਨੀ ਸਾਹਿਬ ਦਾ ਪਾਠ ਸੀਗਾ।
ਹਾਂਜੀ। ਅੱਛਾ ਜੀ।
ਅਸੀਂ ਤਾਂ ਘਰ ਦੇ ਵਿੱਚ ਆਪਣੇ ਸੀਗੇ, ਬੀਜੀ ਸੀਗੇ, ਤੇ ਇਹ ਬੇਟੀ ਆਈ ਹੈ, ਇਹਨੂੰ ਰਾਤ ਦਾ ਉਹਨਾਂ ਨੇ ਮਾਰਿਆ ਕੁੱਟਿਆ ਵਾ ਤੇ ਇਹਨੂੰ ਅੰਦਰ ਕੀਤੀ ਸੀ ਉਹਨਾਂ ਨੇ, ਬੰਦ ਸੀਗੀ ਕੀਤੀ ਸੀ ਉਹਨਾਂ ਨੇ।
ਅੱਛਾ ਜੀ। ਹੂੰ। ਹੂੰ। ਹੂੰ।
ਤੇ ਇਹ ਆਈ ਸਾਡੇ ਕੋਲ ਆਈ, ਮੈਂ ਕਿਹਾ, ਕੀ ਗੱਲ ਤੂੰ ਆਈ ਕਿਉਂ ਨਹੀਂ?
ਕੀ ਨਾਮ ਹੈ ਇਹਨਾਂ ਦੇ ਹਸਬੰਡ ਦਾ? ਕਿੱਥੋਂ ਦੇ ਰਹਿਣ ਵਾਲੇ ਨੇ?
ਬਲਵਿੰਦਰ ਸਿੰਘ, ਨਿਊ ਆਪਣੇ ਦਿਲਬਾਗ ਨਗਰ ਦੇ ਰਹਿਣ ਵਾਲੇ ਆ।
ਕਿੱਥੋਂ ਦੇ ਰਹਿਣ ਵਾਲੇ ਨੇ? ਅੱਛਾ ਜੀ, ਕਿੰਨੀ ਚਿਰ ਪਹਿਲਾਂ ਵਿਆਹ ਹੋਇਆ ਸੀ ਉਹਨਾਂ ਦਾ?
ਵਿਆਹ ਦੇਖੋ ਜੀ ਛੇ ਸੱਤ ਸਾਲ ਹੋ ਗਏ ਇਹਨਾਂ ਨੂੰ।
ਅੱਛਾ ਜੀ, ਤੇ ਡਿਸਟ੍ਰੀਬਿਊਟ ਕਿੰਨੀ ਚਿਰ ਦਾ ਚੱਲਦਾ ਪਿਆ ਇਹਨਾਂ ਦਾ ਆਪਸੀ?
ਉਦੋਂ ਦਾ ਉਦੋਂ ਬਸ ਇਹਨਾਂ ਦਾ ਇਹੀ ਹੈ, ਅੱਗੇ ਦੋ ਤਿੰਨ ਵਾਰੀ ਆਪਾਂ ਫੈਸਲਾ ਕੀਤਾ ਵਾ, ਥਾਣੇ ਵੀ ਫੈਸਲਾ ਹੋਇਆ ਵਾ, ਮਹਿਲਾ ਮੰਡਲ ਦੇ ਵੀ ਫੈਸਲਾ ਹੋਇਆ।
ਅੱਛਾ ਜੀ।
ਫਿਰ ਅਸੀਂ ਕੁੜੀ ਨੂੰ ਭੇਜਤੀ। ਇਹ ਕਹਿੰਦੀ ਫਿਰ ਮੈਂ ਜਾਣਾ, ਮੈਂ ਕਿਹਾ ਚੱਲ ਤੂੰ ਜਾ ਬੇਟਾ।
ਨਹੀਂ, ਉਹਦਾ ਵਿਆਹ ਤੋਂ ਕਿੰਨੀ ਦੇਰ ਬਾਅਦ ਯਾਨੀ ਕਿੰਨਾ ਲੜਾਈ ਝਗੜਾ ਸ਼ੁਰੂ ਹੋ ਗਿਆ ਸੀ ਇਹਨਾਂ ਦਾ?
ਇਹ ਭਾਜੀ ਦੋ ਤਿੰਨ ਮਹੀਨਿਆਂ ਬਾਅਦ ਬਸ ਲੱਗ ਪਿਆ ਕੁੱਟਣ ਕੁੱਟਣ ਲੱਗ ਪਿਆ।
ਮਤਲਬ ਲੜਾਈ, ਮਤਲਬ ਵਿਆਹ ਤੋਂ ਦੋ ਤਿੰਨ ਮਹੀਨੇ ਬਾਅਦ ਹੀ?
ਇਹਨੇ ਸਾਨੂੰ ਨਹੀਂ ਦੱਸਿਆ ਵੀ ਮੈਨੂੰ ਮਾਰਦਾ ਕੁੱਟਦਾ ਵਾ ਇਦਾਂ।
ਇਹ ਪੁਲਿਸ ਕੰਪਲੇਂਟ ਵਗੈਰਾ ਵੀ
ਅੱਛਾ, ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਗਈ ਸੀ ਇਹਦੇ ਨਾਲ?
ਪੁਲਿਸ, ਹਾਂ, ਅਸੀਂ ਅਸੀਂ ਵੀ ਕੀਤੀ, ਕੰਪਲੇਂਟ ਕੀਤੀ ਸੀ ਉਦੋਂ।
ਕੀਤੀ ਇਹਨਾਂ ਨੇ ਪਹਿਲੇ?
ਫਿਰ ਇੱਥੇ ਉੱਥੇ ਰਾਜੀਨਾਮਾ ਹੋ ਗਿਆ ਤੇ ਫਿਰ ਚਲੋ ਵੀ ਕਹਿੰਦੇ ਮੈਂ- ਮੈਡਮ ਕਹਿੰਦੀ ਤੁਸੀਂ ਤੋਰ ਦਿਓ। ਜਾਈਗਾ ਚਲ ਠੀਕ ਹੈ ਜੀ, ਜਿੱਦਾਂ ਤੁਸੀਂ ਜ਼ਿੰਮੇ ਚੱਕਦੇ। ਫਿਰ ਇਹਨਾਂ ਅ- ਅਸ ਨੇ ਨੇ
ਨਹੀਂ, ਹੁਣ ਪੁਲਿਸ ਕੰਪਲੇਂਟ ਵਗੈਰਾ ਕੀਤੀ ਕੋਈ ਰਾਤੀ ਜਿੱਦਾਂ ਇਨਸੀਡੈਂਟ ਹੋਇਆ ਇਹਨਾਂ ਦੇ ਨਾਲ?
ਹੁਣ ਰਾਤ ਦਾ ਕੀ ਹੋਇਆ ਮੈਟਰ ਸਾਰਾ?
ਅਸੀਂ ਕੀਤੀ ਹੈ ਜੀ। ਰਾਤ ਦਾ ਦੇਖੋ ਜੀ, ਇਹ ਹੈ, ਕੁੜੀ ਸੀ ਉੱਥੇ ਘਰ ਸੀ, ਆਪਣੇ ਘਰ ਸੀਗੀ। ਰਾਤ ਨੂੰ ਇਹਨਾਂ ਨੇ ਮਾਰਿਆ ਕੁੜੀ ਦੇ, ਬੋਤਲ ਬੋਤਲ ਮਾਰੀ, ਉਹਦਾ ਸਿਰ ਪਾੜਿਆ ਇਹਨਾਂ ਨੇ, ਕੁੜੀ ਨੇ ਕੁੱਟਿਆ ਵਾ ਤੇ ਇਹ ਇਹਨਾਂ ਨੇ ਕੀਤੀ ਹੈ। ਹੁਣ ਤਾਂ ਮੈਂ ਸਿਰਫ ਗਿਆ ਵਾ, ਮੈਂ ਆਪਾਂ ਝੂਠ ਨਹੀਂ ਬੋਲਦੇ ਹੈਗੇ, ਮੈਂ ਆਪਣੇ ਗੁੱਸੇ 'ਚ ਇੱਕ ਦੋ ਗਾਲ ਕੱਢੀ।
ਹੂੰ ਹੂੰ
ਮਤਲਬ ਜੋ ਮਾਰਕੁੱਟ ਦਾ ਕਹਿ ਰਿਹਾ, ਕੋਈ ਮਾਰਕੁੱਟ ਵਾਲੀ ਗੱਲ ਕੋਈ ਗੱਲ ਨਹੀਂ ਹੈਗੀ ਆ।
ਉਸ ਤੋਂ ਬਾਅਦ ਨਾ ਅਸੀਂ ਨਾ ਜੀ ਉਹਨਾਂ ਨੂੰ ਕਹੋ ਵੀ ਮਹਾਰਾਜ ਦੇ ਘਰ ਪਹੁੰਚੋ, ਜੇ ਅਸੀਂ ਮਾਰਿਆ ਕੁੱਟੇ ਵੀ, ਹੱਥ ਵੀ ਲਾਇਆ ਹੋਵੇ। ਮੈਂ ਆਪਣੀ ਕੁੜੀ ਲੈ ਕੇ ਆਪਣੇ ਘਰ ਆ ਗਿਆ। ਆ ਆ ਗੱਲ ਆ ਗੱਲਬਾਤ ਹੋਈ ਬਸ। ਜੇ ਉਦਾਂ ਹੀ ਕਹੀ ਜਾਣ ਵੀ ਸਾਨੂੰ ਮਾਰਿਆ ਕੁੱਟਿਆ, ਮੇਰੇ ਹੱਥੀ ਪਏ ਨੇ, ਉਹਨਾਂ ਕਹਾ ਜੇ ਮੈਂ ਵੀ ਮਹਾਰਾਜ ਦੇ ਘਰ ਚੱਲ ਜਾਣਾ, ਉਹ ਵੀ ਚੱਲ ਜੇ, ਹੱਥ ਰੱਖ ਦੇਣੇ ਜਿਹਨੇ ਕੁੱਟਿਆ।
ਸਰ, ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਭਾਜੀ ਹੁਣ ਪਤਾ ਨਹੀਂ ਇਹਨਾਂ ਦਾ ਆਪਸ ਵਿੱਚ ਕੀ ਗੱਲਬਾਤ ਹੈ, ਕੀ ਹੈ।
ਹੂੰ।
ਉਹ ਕੰਮ ਕਾਰ ਕੋਈ ਕਰਦਾ ਨਹੀਂ ਆ, ਵਿਹਲਾ ਹੈਗਾ ਵਾ, ਕੰਮ ਨਹੀਂ ਕਰਦਾ, ਵਿਹਲਾ ਹੈਗਾ।
ਅੱਛਾ, ਕੰਮ ਨਹੀਂ ਕਰਦੇ ਪਏ। ਹਾਂ।
ਹੁਣ ਤੁਹਾਨੂੰ ਬੱਚਾ ਵਾ, ਇੱਕ ਛੋਟਾ ਬੱਚਾ ਵਾ, ਉਹਨੂੰ ਖਰਚਾ ਵੀ ਚਾਹੀਦਾ ਵਾ, ਕੁੜੀ ਨੂੰ ਖਰਚਾ ਚਾਹੀਦਾ।
ਹੂੰ।
ਕੁਛ ਵੀ ਨੀ।
ਕਿੰਨੇ ਬੱਚੇ ਆ ਤੁਹਾਡੀ ਲੜਕੀ ਦੇ?
ਬੱਚੇ ਇੱਕੋ ਹੀ ਹੈ ਜੀ ਇਹਦੀ।
ਮੈਰਿਜ ਤੋਂ ਪਹਿਲਾਂ ਕੰਮ ਵਗੈਰਾ ਕਰਦਾ ਸੀਗਾ ਜਾਂ ਪਹਿਲਾਂ ਵੀ ਨਹੀਂ ਕਰਦਾ ਸੀਗਾ?
ਨਹੀਂ ਕਰਦਾ ਸੀ। ਬਾਹਰੋਂ ਆਇਆ ਸੀਗਾ, ਅਮਰੀਕਾ ਤੋਂ ਆਇਆ ਸੀਗਾ।
ਜੀ।
ਉਸ ਤੋਂ ਬਾਅਦ ਫਿਰ ਇਹਨੇ ਉਸ ਤੋਂ ਬਾਅਦ ਕੋਈ ਕੰਮ ਨਹੀਂ ਕੀਤਾ। ਉਹ ਇਹਦਾ ਡੈਡੀ ਹੈਗਾ ਸੀਗਾ, ਇਹਦਾ ਡੈਡੀ ਵੀ ਸਾਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਇਹਨੂੰ ਤੁਸੀਂ ਕੁੜੀ ਸਾਡੇ ਕੋਲ ਛੱਡ ਦਿਓ, ਇਹਨੂੰ ਅਸੀਂ ਕੱਢ ਦੇਣਾ ਘਰੋਂ ਬਾਹਰ ਕੱਢ ਦੇਣਾ। ਤੇ ਅਸੀਂ ਹੁਣ ਆਪ- ਮਤਲਬ ਕੀ ਆ, ਉਹ-
ਹੁਣ ਹਾਲ ਦੀ ਘੜੀ ਕੀ ਇਨਵੈਸਟੀਗੇਸ਼ਨ ਹੋ ਰਹੀ ਪੁਲਿਸ ਵੱਲੋਂ?
ਪੁਲਿਸ ਦਾ ਕੋਈ ਸਾਡੀ ਉਹਨਾਂ ਨੇ ਸੁਣੀ ਹੈ।
ਹਾਂ।
ਹੁਣ ਕਹਿੰਦੇ ਵੀ ਆਪਾਂ ਬਹਿ ਕੇ ਕਰਦੇ ਹਾਂ ਵੀ ਕੀ ਗੱਲਬਾਤ ਹੈ, ਦੋਵਾਂ ਮਤਲਬ ਧਿਰਾਂ ਦੀ ਆਪਾਂ ਸੁਣਾਂਗੇ ਗੱਲਬਾਤ
ਓਕੇ ਓਕੇ। ਹਾਂ।
ਤੇ ਤੁਹਾ ਤੁਹਾਡੀ ਹੁਣ ਕੀ ਮੰਗ ਹੈ ਪ੍ਰਸ਼ਾਸਨ?
ਕੀ ਹੈਗੀ ਹੈ ਗੱਲਬਾਤ ਇਹਨਾਂ ਦੀ। ਸਾਡੀ ਮੰਗ ਇਹ ਹੈ ਵੀ ਸਾਨੂੰ ਇਨਸਾਫ ਚਾਹੀਦਾ ਵਾ।
ਹੂੰ।
ਅਸੀਂ ਰੋਜ਼ ਰੋਜ਼ ਦਾ ਇਹ ਕੰਜਰਖਾਨਾ ਇਨਸਾਫ ਅਸੀਂ ਇ- ਇਹੋ ਕਹਿੰਦੇ, ਚਲੋ ਆਪਣੇ ਅਸੀਂ ਤਾਂ ਇਹ ਕਹਿੰਦੇ ਆਪਣੇ ਘਰ ਰਵੇ ਵਸੇ, ਤੇ ਇਹ ਨਾ ਵੀ ਜਦੋਂ ਮਾਰੇ ਕੁੱਟੇ, ਫਿਰ ਇਹ ਗਲਤ ਗੱਲ।
ਕਿਸ ਤਰੀਕੇ ਦਾ ਇਨਸਾਫ ਚਾਹੁੰਦੇ ਹੋ ਕੀ? ਹੂੰ ਹੂੰ ਹੂੰ। ਜਿੱਦਾਂ ਲੱਗਦਾ ਸਰ, ਦੋ ਤਿੰਨ ਵਾਰੀ ਹੋ ਗਿਆ ਤਾਂ ਫਿਰ ਵੀ ਹੋ ਸਕਦਾ ਦੁਬਾਰਾ ਤੋਂ।
ਦੇਖੋ ਜੀ, ਔਰ ਆਪਾਂ ਤਾਂ ਹੁਣ ਦੇਖਦੇ ਹਾਂ ਜੀ ਹੁਣ ਕੀ ਉੱਥੇ ਫੈਸਲਾ ਹੁੰਦਾ ਹੈ।
ਹੂੰ
ਅੱਜ ਸ਼ਾਮੀ ਆਪਾਂ ਜਾਣਾ ਛੇ ਵਜੇ ਥਾਣੇ, ਦੇਖੋ ਕੀ ਉੱਥੇ ਗੱਲਬਾਤ ਹੁੰਦੀ, ਜੋ ਵੀ ਗੱਲਬਾਤ ਹੋਏਗੀ ਫਿਰ ਆਪਾਂ ਜੋ ਸਾਨੂੰ ਚੰਗੀ ਲੱਗੀ ਆਪਾਂ ਕਰ ਲਾਂਗੇ।
ਹੂੰ।
ਇਹ ਹੈ ਜੀ, ਠੀਕ ਹੈ ਸਰ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦਿਲਬਾਗ ਨਗਰ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਇੱਕ ਲੜਕੀ ਵੱਲੋਂ ਜਿਹੜਾ ਆਰੋਪ ਲਗਾਇਆ ਗਿਆ ਕਿ ਉਹਦੇ ਹਸਬੈਂਡ ਵੱਲੋਂ ਜਿਹੜਾ ਉਹਨਾਂ ਮਾਰਕੁੱਟ ਕੀਤੀ ਜਾਂਦੀ ਹੈ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦਿਲਬਾਗ ਨਗਰ ਦਾ ਰਹਿਣ ਵਾਲਾ ਮਾਮਲਾ ਤਸਵੀਰਾਂ ਜਿਹੜਾ ਜਿਹੜਾ ਕਿ ਜਿਹੜੀ ਲੜਕੀ ਹੈ ਉਹ ਸੱਤ ਸਾਲਾਂ ਤੋਂ ਅ, ਦਿਲਬਾਗ ਨਗਰ ਵਿੱਚ ਹੀ ਦੇ ਘਰ ਵਿਆਹੀ ਹੋਈ ਸੀ।
ਸੋ ਕੱਲ ਰਾਤ ਵੀ ਜਿਹੜਾ ਕਿ ਮਾਰਕੁੱਟ ਕੀਤੀ ਗਈ ਔਰ ਅ, ਜਿਹੜਾ ਕਿ ਉਹਨੂੰ ਘਰੋਂ ਬਾਹਰ ਵੀ ਨਹੀਂ ਆਉਣ ਦਿੱਤਾ ਗਿਆ ਔਰ ਉਹਦਾ ਫੋਨ ਵੀ ਜਿਹੜਾ ਖੋਹ ਲਿੱਤਾ ਗਿਆ।
ਤਾਂ ਉਸ ਤੋਂ ਬਾਅਦ ਜਿਹੜਾ ਫੈਮਿਲੀ ਇਹਨਾਂ ਦਾ ਡਿਸਟ੍ਰੀਬਿਊਟਰ ਕਰਦਾ, ਤਾਂ ਉਸ ਤੋਂ ਬਾਅਦ ਹੁਣ ਅ, ਰਾਤੀ ਦੇ ਵਕਤ ਜਿਹੜਾ ਲੜਾਈ ਝਗੜਾ ਹੁੰਦਾ, ਤਾਂ ਉਸ ਦੌਰਾਨ ਜਿਹੜਾ ਅ, ਵੱਲੋਂ ਆਰੋਪ ਆਪਣੇ ਹਸਬੈਂਡ ਤੇ ਲਗਾਏ ਗਏ ਹਾਲਾਂਕਿ ਲਗਾਏ ਗਏ ਆਰੋਪਾਂ ਦੀ ਕਰਦੇ, ਲੇਕਿਨ ਦਾ ਪਾਰਟ ਹੈ ਦਾ ਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਵੀ ਆਰੋਪ ਸਹੀ ਨਹੀਂ ਸਹੀ
ਸੋ ਕਾਫੀ ਵੱਡੇ ਜਿਹੜੇ ਕਿ ਇਲਜ਼ਾਮ ਲਗਾ ਰਹੀ ਲੜਕੀ ਦਾ। ਉਹਦਾ ਕਹਿਣਾ ਕਿ ਅ, ਜਿਹੜਾ ਕਿ ਉਹ ਅ, ਜਿਹੜਾ ਮੇਰਾ ਹਸਬੈਂਡ ਆ, ਉਹ ਅ, ਮੇਰੇ ਆਪਣੇ ਘਰਦਿਆਂ ਨਾਲ ਵੀ ਮੇਰੀ ਅ, ਗੱਲ ਨਹੀਂ ਅ, ਕਰਨ ਦਿੰਦਾ। ਉਹ ਜੇ ਫੋਨ ਤੇ ਜੇ ਗੱਲ ਕਰਨੀ ਵੀ ਹੈ ਤਾਂ ਉਹ ਕਹਿੰਦਾ ਕਿ ਜੇ ਆਪਣੇ ਮਾਪਿਆਂ ਨਾਲ ਗੱਲ ਕਰਨੀ ਹੈ ਤਾਂ ਉਹ ਵੀ ਮੇਰੇ ਸਾਹਮਣੇ ਹੀ ਇਹ ਗੱਲ ਕਰਨੀ। ਸੋ ਤੁਹਾਨੂੰ ਦੱਸ ਦਈਏ ਕਿ ਸਾਡੇ ਚੈਨਲ ਇਸ ਗੱਲ ਦੀ ਪੁਸ਼ਟੀ ਕਰਦਾ, ਜੋ ਇਹ ਆਰੋਪ ਲਗਾ ਰਹੇ ਸਹੀ ਹੈ ਜਾਂ ਗਲਤ ਹੈ, ਲੇਕਿਨ ਅ, ਇਸ ਟਾਈਮ ਮੈਂ ਸਿਵਲ ਹਸਪਤਾਲ ਪਹੁੰਚੇ ਔਰ ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੇ ਦੂਜਾ ਪੱਖ ਵੀ ਕੋਈ ਆਪਣਾ ਪੱਖ ਰੱਖਣਾ ਚਾਹੁੰਦਾ, ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ।
ਇਹ ਵੀ ਜਾਣ।
ਸੋ ਇਹਨਾਂ ਤਸਵੀਰਾਂ ਤੋਂ ਤੁਹਾਡੇ ਤੋਂ ਲੈਣਾ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।